ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਚੈਨਲ, ਦੋਨੋਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਅਨੁਸਾਰ ਜੀਵਨ ਨੂੰ ਜੀਆ ਜਾਏ ਔਰ ਜਿਹੜੇ ਸਾਡੇ ਵਿੱਚ ਕੋਈ ਵੀ ਭਰਮ ਭੁਲੇਖੇ ਜਾਂ ਹੋਰ ਚੀਜ਼ਾਂ ਹੈਗੀਆਂ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਸਮਝਣ ਦੀ, ਤੇ ਤਾਂ ਕਿ ਅਸੀਂ ਲਰਨ ਕਰ ਸਕੀਏ, ਸਿੱਖ ਬਣ ਕੇ ਸਿੱਖੀ 'ਚ ਹੋਰ ਸਿੱਖ ਕੇ ਅਸੀਂ ਆਪਣੇ ਆਪ ਨੂੰ ਇੰਪਰੂਵ ਕਰ ਸਕੀਏ। ਇਹਦੇ ਵਿੱਚ ਮੇਰਾ ਸਾਥ ਦੇ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਹੜਾ ਪਿਛਲਾ ਐਪੀਸੋਡ ਚੱਲ ਰਿਹਾ, ਸਾਡੀ ਪ੍ਰਕਰਨ ਚੱਲ ਰਿਹਾ ਵਹਿਮਾਂ ਭਰਮਾਂ, ਵਿਸ਼ਵਾਸ, ਅੰਧ ਵਿਸ਼ਵਾਸ, ਇਹੋ ਜਿਹੀਆਂ ਚੀਜ਼ਾਂ ਤੇ ਚੱਲ ਰਿਹਾ, ਜਿਹੜੇ ਕਿ ਸਾਡੇ ਸਮਾਜ ਵਿੱਚ ਵੀ ਬਹੁਤ ਹੈਗੇ ਆ ਔਰ ਅਸੀਂ ਹੁਣ ਵੀ ਦੇਖਦੇ ਹਾਂ ਕਿ ਆਪਣੇ ਜਿਹੜੀ ਸਿੱਖੀ ਦੇ ਵਿੱਚ ਵੀ, ਸਿੱਖ ਇੰਸਟੀਟਿਊਸ਼ਨ ਵਿੱਚ ਵੀ ਚੱਲ ਰਹੇ ਆ।
ਜੀ,
ਅੱਜ ਜਿਹੜੀ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਉਸੇ ਵਿੱਚੋਂ ਕਿ ਜਿਹੜੇ ਸ਼ਗਨ ਤੇ ਅਪਸ਼ਗਨ, ਕੋਈ ਚੀਜ਼ ਚੰਗੀ ਹੈ, ਕੋਈ ਮਾੜੀ ਹੈ, ਇਹ ਸ਼ਗਨ ਹੈ ਜੀ, ਇਹ ਅਪਸ਼ਗਨ ਹੋ ਗਿਆ ਜੀ।
ਜੀ
ਕਿਸੇ ਵੇਲੇ ਕੋਈ ਕਹਿ ਦਿੰਦੇ ਆ ਜੀ ਬਿੱਲੀ ਲੰਘ ਗਈ ਜੀ, ਅਪਸ਼ਗਨ ਹੋ ਗਿਆ, ਰੁਕ ਜਾਓ। ਕੋਈ ਐਗਜ਼ਾਮ ਦੇਣ ਜਾਂਦਾ, ਕੋਈ ਕੁਝ, ਇਹ ਸਾਰੇ ਸ਼ਗਨ ਤੇ ਅਪਸ਼ਗਨ ਆ ਜੇ ਡਿਸਕਸ ਕਰਨਾ ਚਾਹੁੰਦੇ ਆ। ਸੋ ਪਹਿਲੇ ਤਾਂ ਕੁਐਸਚਨ ਇਹ ਹੈ ਕਿ ਸ਼ਗਨ ਤੇ ਅਪਸ਼ਗਨ ਕੀ ਹੈ, ਇਹ ਬੇਸਿਕਲੀ ਪਹਿਲਾ ਕੁਐਸਚਨ।
ਹਾਂਜੀ, ਜਿਹੜਾ ਸ਼ਗਨ ਤੇ ਅਪਸ਼ਗਨ ਦੇ ਜਿਹੜੇ ਅੱਖਰੀ ਅਰਥ ਜਿਹੜੇ ਕੋਸ਼ਾਂ ਵਿੱਚ ਆ, ਆਪਾਂ ਇਸੇ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ,
ਕਿਉਂਕਿ ਕਿਸੇ ਵੀ ਜਿਹੜਾ ਕੋਈ ਵਿਸ਼ੇਸ਼ ਕਾਰਜ ਆ, ਉਹਦੇ ਪ੍ਰਾਰੰਭ ਸਮੇਂ ਜਿਹੜਾ ਕੁਝ ਸ਼ੁਭ ਜਾਂ ਅਸ਼ੁਭ ਜਿਹੜੇ ਸ਼ਗਨ ਜਾਂ ਲੱਛਣ,
ਓਕੇ,
ਇਹਦਾ ਇਸ ਲਈ ਨੂੰ ਇਹਦਾ ਇੱਕ ਅਰਥ ਜਿਹੜਾ ਵੀ ਕੀਤਾ ਜਾਂਦਾ ਸ਼ੁਭ ਮਹੂਰਤ ਸ਼ਗਨ ਦਾ, ਸ਼ੁਭ ਮਹੂਰਤ ਹੋਣ ਵਾਲਾ ਕਾਰਜ, ਪਹਿਲਾਂ ਤੋਂ ਅਨੁਭਵ ਕਰਨਾ, ਭਵਿੱਖ ਕਹਿਣਾ, ਪਹਿਲਾਂ ਤੋਂ ਮਹਿਸੂਸ ਕਰ ਲੈਣਾ, ਪੂਰਵ ਸੂਚਨਾ ਜਾਂ ਪੂਰਵ ਗਿਆਨ, ਇਹ ਸ਼ਗਨ ਦਾ ਅੱਖਰੀ ਅਰਥ ਆ।
ਠੀਕ ਠੀਕ
ਸਮੇਂ ਨਾਲ ਜਿਹੜਾ ਇਹਦਾ ਅਰਥਾਂ ਦਾ ਕਾਫੀ ਵਿਸਤਾਰ ਹੋਇਆ। ਅਸੀਂ ਸ਼ੁਰੂ ਵਿੱਚ ਇਹ ਗੱਲ ਜੀ ਦਰਸ਼ਕਾਂ ਨੂੰ ਆਪਾਂ ਜਿਹੜੀ ਆ ਉਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਆਮ ਸ਼ਗਨ ਜਿਹੜਾ ਅਸੀਂ ਵਿਆਹ ਨਾਲ ਸੰਬੰਧਿਤ ਜਿਹੜਾ ਕਿ ਜੋ ਬੱਚੀ ਬੱਚੇ ਦੇ ਸ਼ਗਨ ਪਾਉਂਦੇ ਆ, ਜੋ ਮਾਇਆ ਦਿੰਦੇ ਆ ਜਾਂ ਕੁਝ ਹੋਰ ਚੀਜ਼ ਵਸਤੂ ਦਿੰਦੇ ਆ, ਉਹ ਸ਼ਗਨ ਅਸੀਂ ਉਹਨੂੰ ਸ਼ਗਨ ਹੀ ਕਹਿੰਦੇ ਆ। ਉਹ ਸ਼ਗਨ ਦਾ ਵਿਕਾਸ ਜਿਹੜਾ ਸ਼ੁਰੂਆਤ ਜਿਹੜੀ ਮੁੱਢ ਜਿਹੜੀ ਆ ਉਹ ਇੱਥੋਂ ਹੀ ਹੁੰਦੀ ਆ, ਪਰ ਅਸੀਂ ਇਸ ਲਈ ਉਹ ਪੱਖ ਜਿਹੜਾ ਨਹੀਂ ਛੋਹ ਰਹੇ।
ਇਸ ਲਈ ਜਿਹੜਾ ਖਾਸ ਤੌਰ 'ਤੇ ਜਿਹੜਾ ਆਮ ਸ਼ਗਨ ਅਪਸ਼ਗਨ ਜਿਹੜਾ ਸਾਡੀ ਜ਼ਿੰਦਗੀ ਨਾਲ ਜਿਹੜਾ ਆਨੰਦ ਤੋਂ ਬਿਨਾਂ ਜੋ ਕੁਛ ਸਾਡੇ ਜੀਵਨ 'ਚ ਵਾਪਰਦਾ, ਕੋਈ ਕਾਰਜ ਛੂਹਦੇ ਹਾਂ ਜਾਂ ਕੁਝ ਹੋਰ ਆ, ਅਸੀਂ ਉਹਦੇ ਤੱਕ ਸੀਮਤ ਰੱਖਣਾ ਚਾਹੁੰਦੇ ਹਾਂ।
ਠੀਕ।
ਇਸ ਲਈ ਕੋਈ ਵੀਰ ਭੈਣ ਕਨਫਿਊਜ਼ ਨਾ ਹੋਵੇ ਕਿ ਜੀ ਸ਼ਗਨ ਦਾ ਭਾਵ ਤਾਂ ਇਹ ਵੀ ਆ, ਅਸੀਂ ਉਹਨੂੰ ਸ਼ਗਨ ਕਹਿੰਦੇ ਹਾਂ।
ਰਾਈਟ।
ਤੋ ਜਿਹੜਾ ਸ਼ਗਨ ਅਪਸ਼ਗਨ ਦੀ ਗੱਲ ਜਿੱਥੋਂ ਤੱਕ ਹੈਗੀ ਆ ਕਿ ਸ਼ੁਭ ਸ਼ਗਨ, ਚੰਗਾ ਸ਼ਗਨ ਜਿਹੜਾ, ਇਹਦਾ ਭਾਵ ਆ ਸ਼ੁਭ ਦੱਸਣ ਵਾਲਾ ਚਿੰਨ੍ਹ, ਲੱਛਣ ਜਿਹੜਾ ਇਹਦੇ ਅੱਖਰੀ ਅਰਥ ਜਿਹੜੇ ਹੈਗੇ ਆ, ਜਿਹੜਾ ਚੰਗਾ ਸ਼ਗਨ ਕਹਿ ਦਿੰਦੇ, ਸ਼ੁਭ ਸ਼ਗਨ ਕਹਿ ਦਿੰਦੇ ਆ, ਤਾਂ ਉਹਦਾ ਇੰਨਾ ਹੀ ਅਰਥ ਆ ਕਿ ਖੁਸ਼ੀ ਦੇ ਆਉਣ ਦੀ ਨਿਸ਼ਾਨੀ,
ਠੀਕ। ਨਿਸ਼ਾਨ। ਠੀਕ।
ਕੋਈ ਚਿੰਨ੍ਹ ਸਾਨੂੰ ਐਸਾ ਦਿਖਾਈ ਦੇ ਜਾਣਾ, ਨਜ਼ਰ ਆ ਜਾਣਾ, ਸੁਣਾਈ ਦੇ ਜਾਣਾ ਕਿ ਜਿਸ ਤੋਂ ਸਾਨੂੰ ਇਹ ਮਹਿਸੂਸ ਹੋਵੇ, ਅਸੀਂ ਮਹਿਸੂਸ ਕਰੀਏ ਕਿ ਸਾਨੂੰ ਇਸ਼ਾਰਾ ਮਿਲ ਗਿਆ ਕਿ ਜਿਹੜਾ ਅਸੀਂ ਕਾਰਜ ਛੂਹਣ ਲੱਗੇ ਹਾਂ ਜਾਂ ਜੋ ਪ੍ਰਾਰੰਭ ਕਰਨ ਲੱਗੇ ਹਾਂ, ਜਿਸ ਵੀ ਕਾਰਜ ਨੂੰ ਅਸੀਂ ਹੱਥ ਪਾਉਣ ਲੱਗੇ ਹਾਂ, ਤਾਂ ਉਸ ਉਹਦੇ ਵਿੱਚ ਸਾਨੂੰ ਸਫਲਤਾ ਮਿਲੂਗੀ।
ਠੀਕ।
ਔਰ ਜਿਹੜਾ ਅਪਸ਼ਗਨ ਆ, ਇਹਦਾ ਭਾਵ ਆ ਕੋਈ ਐਸਾ ਸਾਨੂੰ ਲੱਛਣ, ਚਿੰਨ੍ਹ ਜਾਂ ਕੋਈ ਐਸੀ ਆਵਾਜ਼ ਸੁਣਾਈ ਦੇ ਜਾਣੀ ਜਾਂ ਦਿਸ ਪੈਣਾ ਕਿਸੇ ਦਾ, ਜਿਹਦੇ ਤੇ ਸਾਨੂੰ ਇੰਝ ਲੱਗੇ ਮਹਿਸੂਸ ਹੋਵੇ ਕਿ ਜਿਹੜੀ ਆਉਣ ਵਾਲਾ ਸਮਾਂ ਜਿਹੜਾ ਉਹ ਕੋਈ ਨਾ ਕੁਝ ਮਾੜੀ ਘਟਨਾ ਵਾਪਰੂਗੀ, ਜਾਂ ਜਿਸ ਕਾਰਜ ਲਈ ਅਸੀਂ ਚੱਲੇ ਹਾਂ ਉਸ ਕਾਰਜ ਵਿੱਚ ਸਾਨੂੰ ਸਫਲਤਾ ਨਹੀਂ ਮਿਲੂਗੀ।
ਨਹੀਂ। ਠੀਕ।
ਉਹਦੇ ਦਾ ਆਪਾਂ ਜਿੰਨਾ ਵਿਸਥਾਰ ਕਰ ਸਕੀਏ ਆਪਾਂ ਕਰ ਸਕਦੇ ਹਾਂ, ਪਰ ਮੁੱਖ ਰੂਪ ਵਿੱਚ ਸ਼ਗਨ ਅਪਸ਼ਗਨ ਦਾ ਇੰਨਾ ਹੀ ਭਾਵ ਆ ਕਿ ਚੰਗਾ ਲੱਛਣ ਅਤੇ ਮਾੜਾ ਲੱਛਣ।
ਠੀਕ। ਹਾਂਜੀ।
ਤੋ ਸ਼ਗਨ ਅਸਲ ਜਿਹੜਾ ਸ਼ਬਦ ਜਿਹੜਾ ਇਹ ਜਿਹੜਾ ਜਿਸ ਦੀ ਆਪਾਂ ਚਰਚਾ ਕਰ ਰਹੇ ਹਾਂ, ਇਹ ਸਾਡਾ ਪੰਜਾਬੀ ਰੂਪ ਜਿਹੜਾ ਉਹ ਸ਼ਗਨ ਜਾਂ ਸਗਨ ਵਰਤ ਲੈਂਦੇ ਹਾਂ।
ਠੀਕ। ਇੰਗਲਿਸ਼ ਵਿੱਚ ਉਹਨੂੰ ਅਸੀਂ ਥੋੜ੍ਹਾ ਜਿਹਾ ਇੱਦਾਂ ਕਹਿ ਸਕਦੇ ਹਾਂ, ਪ੍ਰੈਡਿਕਸ਼ਨ ਇੰਡੀਕੇਟਰ। ਜਿੱਦਾਂ ਪ੍ਰੈਡਿਕਸ਼ਨ, ਉਹਦੀ ਇੱਕ ਆਊਟਕਮ ਦੀ ਪ੍ਰੈਡਿਕਸ਼ਨ ਕਰਕੇ ਉਹਦਾ ਇੱਕ ਇੰਡੀਕੇਟਰ ਜਿਹੜਾ ਹੁੰਦਾ, ਉਹਨੂੰ ਇਸ ਤਰੀਕੇ ਨਾਲ ਗਿਆਨੀ ਜੀ ਨੇ ਜਿੱਦਾਂ ਦੱਸਿਆ, ਮੈਂ ਇੰਗਲਿਸ਼ ਦਾ ਵਰਡ ਇਸ ਕਰਕੇ ਵਿੱਚ ਐਡ ਕਰ ਦਿੱਤਾ।
ਇੰਗਲਿਸ਼ ਵੀ ਦੋ ਚਾਰ ਸ਼ਬਦ ਹੋਰ ਵੀ ਹੈਗੇ ਆ ਜਿਹੜੇ ਕਿ ਪਰਿਆਇਵਾਚੀ ਸਮਾਨਾਰਥਕ ਸ਼ਬਦ ਹੈਗੇ ਆ, ਜਿਹੜਾ ਕਿ ਇਹਦਾ ਹੀ ਭਾਵ ਦਿੰਦੇ ਆ।
ਹਾਂਜੀ।
ਖੈਰ ਆਪਾਂ ਚੂੰਕਿ ਇਸ ਵੇਲੇ ਮੁੱਖ ਰੂਪ ਵਿੱਚ ਇਸ ਪਹਿਲੂ ਦੀ ਚਰਚਾ ਨਹੀਂ ਕਰ ਰਹੇ, ਤਾਂ ਅਸੀਂ ਇਸ ਨੂੰ ਕਰ ਜਿਹੜਾ ਸੰਕੋਚ ਹੀ ਕਰ ਰਹੇ ਹਾਂ।
ਹਾਂਜੀ, ਠੀਕ ਹੈ।
ਤਾਂ ਇਹ ਕਿਹੜਾ ਦੱਸਿਆ ਇੱਕ ਤੇ ਇਹ ਆ ਅਸਲ ਵਿੱਚ ਸ਼ੁਰੂ ਵਿੱਚ ਕੀ ਸੀਗਾ ਕਿ ਜਿਹੜੇ ਪੰਛੀ ਹੈਗੇ ਆ, ਪਰਿੰਦੇ ਆ, ਇਹਨਾਂ ਦੀ ਜਿਹੜੀ ਚਹਿਕ ਆ, ਇਹਨਾਂ ਦੀ ਉਡਾਰ ਦਿਸ਼ਾ ਜਿਹੜੀ ਆ, ਜਾਂ ਕੋਈ ਜਿਹੜਾ ਉਹਨਾਂ ਦਾ ਚੋਹਲ ਆ, ਇਸ ਤੋਂ ਜਿਹੜਾ ਭਵਿੱਖ ਵਿੱਚ ਵਾਪਰਨ ਵਾਲੇ ਕਾਰਜ ਦੀ ਜਿਹੜੀ ਮਨੁੱਖ ਜਿਹੜਾ ਉਹ ਸਮਝਦਾ ਸੀ ਕਿ ਸਾਨੂੰ ਇਹ ਸੂਚਨਾ ਮਿਲ ਰਹੀ ਆ, ਇਹਨਾਂ ਤੋਂ ਅਸੀਂ ਅੰਦਾਜ਼ਾ ਲਾ ਲੈਂਦੇ ਸੀਗੇ ਕਿ ਪੁਰਾਣੇ, ਔਰ ਇਹ ਹਜ਼ਾਰਾਂ ਸਾਲ ਪਹਿਲਾਂ, ਕੋਈ ਨਵੀਂ ਗੱਲ ਨਹੀਂ ਹੈ।
ਠੀਕ। ਰਾਈਟ। ਠੀਕ।
ਹਰ ਤਕਰੀਬਨ ਦੇਸ਼ ਵਿੱਚ ਇਸ ਤਰ੍ਹਾਂ ਦੇ ਜਿਹੜੇ ਸ਼ਗਨ ਅਪਸ਼ਗਨਾਂ ਬਾਰੇ ਵਿਚਾਰ ਜਿਹੜੀ ਆ ਉਹ ਪ੍ਰਚਲਿਤ ਸੀ। ਕੋਈ ਇੱਕ ਦੇਸ਼ ਦੀ ਗੱਲ ਨਹੀਂ, ਇੱਕ ਧਰਮ ਧਰਮ ਤੋਂ ਹੀ ਜਾਂ ਕਿ ਜਿਹੜੇ ਜਥੇਬੰਦਕ ਧਰਮ ਆ, ਇਹਨਾਂ ਦੀ ਸਥਾਪਤੀ ਤੋਂ, ਇਹਨਾਂ ਦੀ ਹੋਂਦ ਤੋਂ ਬਹੁਤ ਪਹਿਲਾਂ ਦੀ ਮਨੁੱਖ ਦੀ ਇਹ ਜਿਹੜੀ ਧਾਰਨਾ ਜਿਹੜੀ ਸੀ ਸ਼ਗਨ ਅਪਸ਼ਗਨਾਂ ਬਾਰੇ ਇਹ ਪ੍ਰਚਲਿਤ ਸੀ।
ਪਹਿਲਾਂ ਠੀਕ।
ਤੋ ਇਸ ਲਈ ਕੀ ਸੀਗਾ ਕਿ ਜਦੋਂ ਕੋਈ ਤੁਰਦਾ ਸੀਗਾ, ਮੰਨ ਲਓ ਮੈਂ ਤੁਰਨ ਲੱਗਾ, ਤਾਂ ਕੋਈ ਐਸਾ ਜਾਂ ਪਸ਼ੂ ਜਾਂ ਜਾਨਵਰ ਆ ਜਾਂਦਾ ਤਾਂ ਉਦੋਂ ਤੋਂ ਅੰਦਾਜ਼ਾ ਲਾ ਲਿਆ ਜਾਂਦਾ ਸੀਗਾ ਕਿ ਭਾਈ ਇਹ ਕਾਰਜ ਮੇਰਾ ਹੁਣ ਜਿਸ ਕਾਰਜ ਚੱਲੇ ਆ ਬਣੂਗਾ ਜਾਂ ਨਹੀਂ ਬਣੂਗਾ। ਸ਼ੁਰੂ ਤੋਂ ਜਿਹੜੀ ਇਹ ਪੰਛੀਆਂ ਤੋਂ ਹੋਈ ਸੀ, ਪਰ ਸਹਿਜੇ ਸਹਿਜੇ ਕੀ ਆ ਕਿ ਇਹ ਜਾਨਵਰਾਂ ਤੇ ਹੋਰ ਜਿਹੜੀਆਂ ਵਸਤੂਆਂ ਹੈਗੀਆਂ ਉਹਨਾਂ ਨਾਲ ਵੀ ਇਹਨੂੰ ਸੰਬੰਧਿਤ ਕਰ ਦਿੱਤਾ ਗਿਆ।
ਠੀਕ।
ਜਿਹੜਾ ਭਾਈ ਸਾਹਿਬ ਕਾਹਨ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਗੁਰਮਤਿ ਮਾਰਤੰਡ ਵਿੱਚ ਬਹੁਤ ਖੂਬਸੂਰਤੀ ਦੇ ਸੰਬੰਧੀ ਲਿਖਿਆ ਹੋਇਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਇਹ ਸ਼ੁਰੂ ਤਾਂ ਇਸ ਤੋਂ ਹੋਇਆ ਸੀ, ਪੰਛੀਆਂ ਦੀ ਜਿਹੜੀ ਆ ਉਹਨਾਂ ਦੀ ਬੋਲੀ, ਉਹਨਾਂ ਦੀ ਹਰਕਤਾਂ, ਪਰ ਸਹਿਜੇ ਸਹਿਜੇ ਕੀ ਆ ਕਿ ਇਹ ਜਾਨਵਰਾਂ ਨਾਲ ਵੀ ਅਤੇ ਹੋਰ ਕਈ ਵਸਤੂਆਂ ਨਾਲ ਵੀ ਇਹਨੂੰ ਸੰਬੰਧਿਤ ਕਰ ਦਿੱਤਾ ਗਿਆ।
ਹਾਂਜੀ। ਹਾਂਜੀ। ਪਰ ਜਿਹੜੀ ਪੰਛੀਆਂ ਦੀ ਉਸ ਵੇਲੇ ਸੀ ਉਹ ਨੈਚੁਰਲ ਕੈਟਾਸਟ੍ਰੋਫੀ ਜਿਹੜੀ ਹੈ ਕਿ ਕੁਦਰਤ ਵੱਲੋਂ ਕੋਈ ਚੀਜ਼ ਵਾਪਰਨ ਦਾ ਇੱਕ ਸੰਦੇਸ਼ ਹੈ ਜਿਹੜਾ ਕਿ ਪੰਛੀ ਓਬਜ਼ਰਵ ਕਰਦੇ ਆ ਜਾਂ ਚੇਂਜ ਨੂੰ ਓਬਜ਼ਰਵ ਕਰਦੇ ਆ, ਤੇ ਉਸ ਨੂੰ ਅੱਗੋਂ ਇੰਡੀਕੇਟਰ ਹੋ ਸਕਦਾ ਉਹਨਾਂ ਦੇ ਵੀ।
ਆਮ ਦੇ ਵਿੱਚ ਆਪਾਂ ਕੁਝ ਤਾਂ ਜਿਹੜਾ ਜਿਸ ਤਰ੍ਹਾਂ ਮੰਨ ਲਓ ਭੂਚਾਲ ਆ,
ਹਾਂਜੀ।
ਇਹ ਆਮ ਮੰਨਿਆ ਜਾਂਦਾ ਕਿ ਜਿਹੜੇ ਜਾਨਵਰ, ਕੁਝ ਜਾਨਵਰ ਜਿਹੜੇ ਆ, ਕੁਝ ਪੰਛੀ ਜਿਹੜੇ ਆ, ਇਹਨਾਂ ਨੂੰ ਅਗਾਊਂ ਜਿਹੜਾ ਪਤਾ ਚੱਲ ਜਾਂਦਾ, ਪਰ ਉਹ ਬਹੁਤ ਅਗਾਊਂ ਨਹੀਂ ਚੱਲਦਾ।
ਹਾਂਜੀ।
ਉਹਨਾਂ ਨੂੰ ਪਤਾ ਚੱਲਦਾ ਐਕਚੁਅਲੀ ਜਿਹੜੀ ਉਹ ਜੋ ਹਰਕਤ ਹੋ ਰਹੀ ਆ, ਜੋ ਕੰਬਣੀ ਛਿੜ ਰਹੀ ਆ, ਇਹਨਾਂ ਦੀ ਜਿਹੜੀ ਸੈਂਸਸ ਜਿਹੜੀ ਹੈਗੀ ਆ ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਆ।
ਹੋਈ ਜਾਂਦਾ। ਠੀਕ ਹੈ।
ਈਵਨ ਹੋਰ ਜਿਹੜੀ ਕਈ ਗੱਲਾਂ ਹੈਗੀਆਂ, ਕੋਈ ਜਿਹੜੀਆਂ ਦੇਖਣ ਦੀ ਆ, ਸੁਣਨ ਦੀ ਆ, ਅਸੀਂ ਮਸ਼ੀਨਾਂ ਦੀ ਸਹਾਇਤਾ ਨਾਲ, ਯੰਤਰਾਂ ਦੀ ਸਹਾਇਤਾ ਨਾਲ ਤਾਂ ਬਹੁਤ ਦੂਰੋਂ ਸੁਣ ਸਕਦੇ ਹਾਂ, ਦੂਰ ਦੇਖ ਸਕਦੇ ਹਾਂ, ਪਰ ਜਿਹੜੀਆਂ ਇਹ ਚੀਜ਼ ਜਿਹੜੇ ਪੰਛੀ ਜਾਨਵਰ ਜਿਹੇ ਹੈਗੇ, ਇਹਨਾਂ ਨੂੰ ਕੁਦਰਤੀ ਇਹ ਜਿਹੜੀਆਂ ਇਹ ਕੁਦਰਤੀ ਦਾਤਾਂ ਮਿਲੀਆਂ ਹੋਈਆਂ ਕਿ ਸਾਡੇ ਨਾਲੋਂ ਜਿਹੜੀਆਂ ਖੁੱਲ੍ਹੀਆਂ ਅੱਖਾਂ ਨਾਲ ਦੇਖਣ ਦੀ, ਇਹਨਾਂ 'ਚ ਸੁੰਘਣ ਦੀ, ਦੇਖਣ ਦੀ ਸਮਰੱਥਾ ਜਿਹੜੀ ਆ ਉਹ ਕਿਤੇ ਜ਼ਿਆਦਾ ਹੈਗੀ ਆ। ਤੇ ਜਿਹਦੇ ਨੂੰ ਇਹਨਾਂ ਨੂੰ ਇਹ ਨਹੀਂ ਕਿ ਬਹੁਤ ਸਾਲ ਪਹਿਲਾਂ ਪਤਾ ਲੱਗ ਜਾਂਦਾ, ਬਲਕਿ ਬਹੁਤ ਥੋੜ੍ਹਾ ਪਹਿਲਾਂ ਇਹਨਾਂ ਨੂੰ ਜਿਹੜਾ ਉਹ ਧਰਤੀ ਦੀ ਜੇ ਕੰਬਣੀ, ਜਿਹੜਾ ਵਾਤਾਵਰਨ ਬਣ ਰਿਹਾ, ਉਸ ਤੋਂ ਇਹਨਾਂ ਨੂੰ ਮਹਿਸੂਸ ਹੋਣ ਲੱਗ ਪੈਂਦਾ। ਇਸ ਤਰ੍ਹਾਂ ਉਹਨਾਂ ਅੰਦਰ ਇੱਕ ਘਬਰਾਹਟ ਪੈਦਾ ਹੋ ਜਾਂਦੀ ਆ, ਉਹ ਆਸ ਪਾਸ ਉਹਨਾਂ ਦੀ ਘਬਰਾਹਟ ਤੋਂ ਅੰਦਾਜ਼ਾ ਲਾ ਲੈਂਦੇ ਸੀਗੇ ਵੀ ਕੁਝ ਵਾਪਰਨ ਵਾਲਾ। ਪਰ ਸਾਰੇ ਜਾਨਵਰ ਜਾਂ ਸਾਰੇ ਪੰਛੀਆਂ ਤੋਂ ਨਹੀਂ, ਪਰ ਇਹ ਨਹੀਂ ਕਿ ਹਰ ਚੀਜ਼ ਜਿਹੜੀ ਆ ਕਿ ਉਹ ਅੰਤਰਜਾਮੀ ਸੀ ਜਾਂ ਉਹਨਾਂ ਨੂੰ ਕੋਈ ਗੈਬੀ ਸ਼ਕਤੀ ਜਿਹੜੀ ਉਹਨਾਂ 'ਚ ਆ ਜਾਂਦੀ ਸੀ। ਜਿਸ ਤਰ੍ਹਾਂ ਕਿ ਕੁੱਤੇ ਬਾਰੇ ਮੰਨਿਆ ਜਾਂਦਾ ਕਿ ਜਿਹੜਾ ਇਹ ਜੰਮ ਦਾ ਵਾਹਨ ਆ, ਉਹ ਜਦੋਂ ਕੋਈ ਜਿਹੜੀ ਖਾਸ ਤੌਰ 'ਤੇ ਭੂਤ ਪ੍ਰੇਤ ਹੈਗੇ ਆ ਜਾਂ ਜੰਮ ਹੈਗੇ ਆ, ਆਮ ਬੰਦੇ ਨੂੰ ਦਿਖਾਈ ਨਹੀਂ ਦਿੰਦੇ, ਪਰ ਇਹਨਾਂ ਨੂੰ ਦਿਖਾਈ ਦੇ ਜਾਂਦੇ ਆ।
ਹੂੰ
ਇਸ ਲਈ ਇਹ ਜਿਹੜੇ ਜਿਸ ਤਰ੍ਹਾਂ ਜਦੋਂ ਆਵਾਜ਼ ਕੱਢਦੇ ਆ ਜਾਂ ਰੋਂਦੇ ਆ ਤਾਂ ਇਹਨਾਂ ਨੂੰ ਉਹ ਚੀਜ਼ ਦਿਖਾਈ ਦੇ ਰਹੀ ਹੁੰਦੀ ਆ, ਪਰ ਇਹਦੇ 'ਚ ਕੋਈ ਸੱਚਾਈ ਨਹੀਂ।
ਠੀਕ।
ਅਸੀਂ ਜਿਹੜਾ ਵਿਗਿਆਨਕ ਪੱਖ ਆ ਅਸੀਂ ਉਹ ਅਸੀਂ ਸਵੀਕਾਰ ਕਰਦੇ ਹਾਂ, ਪਰ ਇਹ ਨਹੀਂ ਕਿ ਉਹ ਕੋਈ ਅੰਤਰਜਾਮਤਾ ਸੀ ਜਾਂ ਕੁਦਰਤ ਕੋਈ ਸੰਕੇਤ ਦੇ ਰਹੇ ਸੀ।
ਹਾਂਜੀ।
ਉਹ ਉਹਨਾਂ ਨੂੰ ਚੂੰਕਿ ਜੋ ਕੁਝ ਜਿਸ ਤਰ੍ਹਾਂ ਨਾਲ ਵਾਤਾਵਰਨ ਬਾਰੇ ਹਰਕਤ ਹੋ ਰਹੀ ਹੈ, ਜੋ ਕਮਿਊਨੀਕੇਸ਼ਨ ਰਹੀ ਆ, ਜਿਸ ਤਰ੍ਹਾਂ ਦਾ ਜਿਹੜਾ ਵੇਵਸ ਜਿਹੜੀਆਂ ਉਹਨਾਂ ਤੋਂ ਜਿਹੜਾ ਉਹਨਾਂ ਨੂੰ ਆਭਾਸ ਹੁੰਦਾ, ਪ੍ਰਤੀਤ ਹੁੰਦਾ, ਇਸ ਲਈ ਉਹਨਾਂ ਦਾ ਜਿਹੜਾ ਵਰਤਾਓ ਆ, ਬਿਹੇਵੀਅਰ ਜਿਹੜਾ ਉਹ ਚੇਂਜ ਹੋ ਜਾਂਦਾ।
ਮੈਂ ਇਹਦੇ 'ਚ ਐਡ ਕਰ ਦਿੰਦਾ ਕਿ ਕਈ ਜਾਨਵਰ ਜਿਹੜੇ ਆ, ਕਿਉਂਕਿ ਉਹ ਇਨਫਰਾਰੈਡ ਰੇਜ਼ ਵੀ ਦੇਖ ਲੈਂਦੇ ਆ, ਅਤੇ ਕਈ ਜਾਨਵਰ ਮੈਗਨੈਟਿਕ ਫੀਲਡ ਜਿਹੜਾ ਧਰਤੀ ਦਾ ਹੈ ਉਸ ਨੂੰ ਵੀ ਸੈਂਸ ਕਰਦੇ ਆ ਔਰ ਉਸ 'ਤੇ ਚੱਲਦੇ ਆ।
ਜੀ।
ਸੋ ਜੇ ਉਹਨਾਂ ਨੂੰ ਕੋਈ ਉਹਦੇ ਵਿੱਚ ਡਿਫਰੈਂਸ ਦਿਸੇ ਜਾਂ ਕੋਈ ਦਿਸੇ ਤਾਂ ਉਹਨਾਂ ਦਾ ਬਿਹੇਵੀਅਰ ਜਿਹੜਾ ਉਹ ਬਦਲ ਜਾਂਦਾ। ਇਸ ਕਰਕੇ ਇਹ ਵਾਲੀ ਗੱਲ ਜਿਹੜੀ ਹੈ ਉਹਨੂੰ ਪੱਖ ਪੱਖ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ।
ਇਸ ਲਈ ਜਿਹੜਾ ਭਾਈ ਕਾਹਨ ਸਿੰਘ ਨਾਭਾ ਦੀ ਆਪਾਂ ਗੱਲ ਕਰ ਰਹੇ ਸੀਗੇ, ਉਹਨਾਂ ਨੇ ਗੁਰੂ ਮਾਰਤੰਡ ਵਿੱਚ ਇਹਦੇ ਸ਼ਗਨ ਬਾਰੇ ਲਿਖਿਆ ਹੋਇਆ ਕਿ ਜਿਹੜਾ ਸ਼ਗਨ ਜੀ ਪੰਛੀਆਂ ਦੀ ਬੋਲੀ ਜਾਂ ਹਰਕਤਾਂ ਤੋਂ ਮੰਨੇ ਹੋਏ ਸ਼ੁਭ ਅਸ਼ੁਭ ਫਲ।
ਹਾਂਜੀ ਹਾਂਜੀ, ਠੀਕ ਹੈ,
ਪਰ ਫਿਰ ਉਹ ਕੀ ਲਿਖਦੇ ਆ ਕਿ ਇਹਨਾਂ ਨੂੰ ਅਸੀਂ ਅਸਲ ਸ਼ਗਨ ਆਖਦੇ ਸੀਗੇ, ਆਖਦੇ ਆ, ਪਰ ਜਿਹੜੇ ਭਰਮ ਦੇ ਗਰਸੇ ਹੋਏ ਲੋਕ ਜਿਹੜੇ ਆ, ਉਹ ਸ਼ਬਦ ਵਰਤ ਰਹੇ ਆ ਉਹ ਕਿ ਜਿਹੜੇ ਭਰਮੀ ਲੋਕ ਆ, ਵਹਿਮੀ, ਉਹ ਭਰਮ ਦੇ ਗਸੇ ਲੋਕਾਂ ਨੇ ਮਿਰਗ, ਗਧੇ ਆਦਿ ਪਸ਼ੂਆਂ ਤੇ ਵਿਧਵਾ ਆਦਿ ਇਸ ਤਰ੍ਹਾਂ ਦੇ ਸੱਜੇ ਖੱਬੇ ਜਾਂ ਸਮੁੱਖ ਹੋਣ ਤੋਂ ਵੀ ਅਨੇਕ ਨਤੀਜੇ ਜਿਹੜੇ ਆ ਉਹਨਾਂ ਨੇ ਮੰਨ ਲਏ।
ਠੀਕ।
ਔਰ ਸ਼ੁਭ ਅਸ਼ੁਭ ਜਿਹੜੇ ਸ਼ਗਨ ਉਹਨਾਂ ਨੇ ਕਲਪਿਤ ਕਰ ਲਏ, ਆਪਾਂ ਇੱਦਾਂ ਕਹਿ ਸਕਦੇ ਹਾਂ।
ਆ ਕਲਪਤ ਕਰ ਲੈ, ਠੀਕ ਹੈ,
ਇਹ ਉਹਨਾਂ ਭਾਈ ਸਾਹਿਬ ਨੇ ਬੜਾ ਸਪਸ਼ਟ ਰੂਪ ਵਿੱਚ ਲਿਖਿਆ ਹੋਇਆ।
ਠੀਕ
ਇਸ ਲਈ ਅਸੀਂ ਦੇਖਦੇ ਹਾਂ ਵੀ ਈਵਨ ਗੁਰਬਾਣੀ 'ਚ ਅਸੀਂ ਦੇਖਦੇ ਹਾਂ ਕਿ ਗੁਰਬਾਣੀ ਵਿੱਚ ਆਮ ਜੋ ਲੋਕ ਜਿਹੜਾ ਲੋਕਾਂ ਦੀ ਇਹ ਮਨੌਤ ਸੀ, ਉਸ ਮਨੌਤ ਦੀਆਂ ਲੋਕਾਂ ਨੂੰ ਜਿਹੜਾ ਉਹ ਅਧਿਆਤਮ ਸੋਝੀ ਕਰਾਉਣ ਲਈ ਗੁਰੂ ਸਾਹਿਬ ਨੇ ਉਹਦੀ ਉਦਾਹਰਨਾਂ ਦਿੱਤੀਆਂ ਹੋਈਆਂ। ਜਿਸ ਤਰ੍ਹਾਂ ਬਾਣੀ ਵਿੱਚ ਕਾਂ ਦੀ ਗੱਲ ਆਉਂਦੀ, ਜਿਸ ਤਰ੍ਹਾਂ ਕਿ ਇਹ ਤਾਂ ਆਪਣਾ ਅਸੀਂ ਆਪਣੇ ਅਸੀਂ ਵੀ ਦੇਖਿਆ ਬਚਪਨ ਵਿੱਚ ਕਿ ਆਮ ਜਿਹੜੀਆਂ ਬੀਬੀਆਂ ਸੀਗੀਆਂ, ਉਹ ਜਦੋਂ ਕਾਂ ਬਨੇਰੇ ਉੱਤੇ ਅੱਗੇ ਬਹਿੰਦਾ ਸੀਗਾ ਤੇ ਉਹ ਜੇ ਬਿਨਾਂ ਡਰਾਇਆਂ ਉਹਨੂੰ ਉੱਡ ਜਾ ਕਾਵਾਂ ਕਹਿੰਦੀਆਂ ਸੀਗੀਆਂ, ਤੇ ਉਹ ਉੱਡ ਜਾਏ ਤਾਂ ਕਹਿੰਦੇ ਸੀ ਕੋਈ ਪ੍ਰਾਹੁਣਾ ਆਉਣ ਵਾਲਾ, ਕੋਈ ਗੈਸਟ ਆਉਣ ਵਾਲਾ।
ਠੀਕ
ਇਹ ਆਮ ਜਿਹੜੀ ਆ ਇਹ ਧਾਰਨਾ ਪਾਈ ਜਾਂਦੀ ਸੀ।
ਇਹ ਆਮ ਆਮ ਧਾਰਨਾ ਭਾਈ
ਉਹ ਖਾਸ ਤੌਰ ਤੇ ਜਿਹੜੀ ਇਸਤਰੀ ਆ, ਉਹ ਜੇ ਪਤੀ ਪ੍ਰਦੇਸ਼ ਗਿਆ ਹੋਵੇ ਤਾਂ ਅਕਸਰ ਉਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਉਹ ਉਹਨੂੰ ਦੇਖਣ ਨੂੰ ਸਾਨੂੰ ਮਿਲਦਾ ਸੀਗਾ।
ਉਹਨੂੰ
ਉਹ ਸਾਡੀਆਂ ਲੋਕ ਕਥਾਵਾਂ ਵਿੱਚ ਆਮ ਜਿਹੜਾ ਉਹ ਉਹਦੀ ਗੱਲ ਜਿਹੜੀ ਉਹ ਕੀਤੀ ਹੋਈ ਆ।
ਠੀਕ ਹੈ।
ਤੇ ਗੁਰਬਾਣੀ ਵੀ ਦੇਖੋ ਜਦੋਂ ਇਸ ਸੰਬੰਧੀ ਚਰਚਾ ਕੀਤੀ ਹੋਈ ਆ ਤਾਂ ਗੁਰ ਜਦੋਂ ਬਾਣੀ ਵਿੱਚ ਇਹ ਖਿਆਲ ਆਉਂਦਾ ਕਿ ਭੁਜਾ ਉਡਾਵਤ ਕਾਗ ਉਡਾਵਤ ਭੁਜਾ ਪੁਰਾਣੀ, ਕਾਗ ਉਡਾਵਤ ਭੁਜਾ ਪੁਰਾਣੀ, ਕਹਿ ਕਬੀਰ ਇਹ ਕਥਾ ਸਰਾਣੀ। ਇੱਥੇ ਪ੍ਰਤੀਕ ਇਹੀ ਲਿਆ ਗਿਆ ਜੋ ਕਾਗ ਨੂੰ ਬਨੇਰੇ ਤੇ ਉਡਾਉਂਦੀ ਆ, ਉਹ ਕਹਿੰਦੀ ਮੇਰੀ ਬਾਹਾਂ ਵੀ ਥੱਕ ਗਈਆਂ।
ਹੂੰ ਠੀਕ ਹੈ।
ਪਰ ਇੱਥੇ ਭਾਵ ਜਿਹੜਾ ਅੰਤਰੀ ਭਾਵ ਇਹ ਆ ਕਿ ਜਿਹੜੇ ਸਾਡੇ ਵਿਕਾਰ ਆ, ਸਾਡੇ ਵਾਸ਼ਨਾਵਾਂ ਜਿਹੜੀਆਂ, ਅਸੀਂ ਆਪਣੇ ਉੱਦਮ ਨਾਲ, ਆਪਣੀ ਸਿਆਣਪ ਨਾਲ ਅਸੀਂ ਉਹਨਾਂ ਤੋਂ ਛੁਟਕਾਰਾ ਪ੍ਰਾਪਤ ਕਰਨ ਦਾ ਯਤਨ ਨਹੀਂ ਯਤਨ ਕਰਦੇ ਰਹੇ ਹਾਂ, ਪਰ ਸਾਨੂੰ ਸਫਲਤਾ ਨਹੀਂ ਮਿਲੀ।
ਠੀਕ।
ਅਸੀਂ ਤਰਲਾ ਮਾਰ ਰਹੇ ਹਾਂ ਕਿ ਮਾਲਕ ਸਾਡੀ ਸਹਾਇਤਾ ਕਰ, ਸਾਡੀ ਬਾਂਹ ਫੜ, ਤਾਂ ਕਿ ਸਾਡੀ ਇਹ ਜਿਹੜੀ ਆਸ ਆ ਇਹ ਪੂਰੀ ਹੋ ਸਕੇ। ਔਰ ਇਸੇ ਤਰ੍ਹਾਂ ਜਿਹੜਾ ਸਰਾਧਾਂ ਦੇ ਖਾਸ ਤੌਰ 'ਤੇ ਵਿਸ਼ਵਾਸ ਸੀਗਾ ਕਿ ਜਿਹੜੇ ਸਾਡੇ ਵਡੇਰੇ ਆ, ਪਿੱਤਰ ਆ, ਉਹ ਇਹਨਾਂ ਰਾਹੀਂ ਅਸੀਂ ਉਹਨਾਂ ਨੂੰ ਆਪਣਾ ਭੋਜਨ ਪਹੁੰਚਾ ਸਕਦੇ ਹਾਂ। ਇਸ ਲਈ ਜਦੋਂ ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਖਿਆਲ ਦਿੱਤਾ ਹੋਇਆ ਕਿ ਜਦੋਂ ਆਇਆ ਗਿਆ ਮੋਇਆ ਨਾ ਪਿੱਛੇ ਪਤਲ ਸਦਿਓ ਕਾਂ, ਉਹ ਕਾਵਾਂ ਰਾਹੀਂ ਕਾਵਾਂ ਨੂੰ ਪਾਉਂਦੇ ਸੀ, ਉਹ ਸਮਝਦੇ ਸੀ ਵੀ ਜਿਹੜਾ ਇਹ ਖਾਣਗੇ ਇਹਨਾਂ ਦਾ ਖਾਧਾ ਹੋਇਆ ਸਾਡੇ ਪਿੱਤਰਾਂ ਨੂੰ ਮਿਲੂਗਾ।
ਹੂੰ ਪਿੱਤਰਾਂ ਨੂੰ
ਪਰ ਇਹਦਾ ਇਹ ਭਾਵ ਨਹੀਂ ਕਿ ਗੁਰਬਾਣੀ ਵਿੱਚ ਇਹਦੇ ਮੋਹਰ ਲਾਈ ਗਈ ਆ। ਗੁਰਬਾਣੀ ਵਿੱਚ ਸਿਰਫ ਜਿਹੜਾ ਜੋ ਪ੍ਰਚਲਿਤ ਲੋਕਾਂ ਦੀ ਮਨੌਤ ਆ, ਉਹਨੂੰ ਮਨੌਤ ਦੀ ਵਰਤੋਂ ਕਰਦਿਆਂ ਹੋਇਆਂ ਉਹਨਾਂ ਨੂੰ ਗੁਰਬਾਣੀ ਦਾ ਜਾਂ ਜੀਵਨ ਦਾ ਸੱਚ ਜਿਹੜਾ ਉਹ ਦ੍ਰਿੜ ਕਰਵਾਇਆ ਗਿਆ।
ਉਹਨੂੰ ਦੱਸ ਕੇ ਤੇ ਫਿਰ ਉਧਰ ਠੀਕ
ਇੱਥੇ ਕਿ ਸਾਡਾ ਸਾਂਝਾ ਕਰਨ ਦਾ ਇੰਨਾ ਹੀ ਭਾਵ ਆ ਕਿ ਇਹ ਜਿਹੜੀ ਧਾਰਨਾ ਮਨੌਤ ਬਹੁਤ ਪੁਰਾਣੀ ਲੋਕਾਂ ਦੀ ਜਿਹੜੀ ਆ ਮਨੌਤ ਸੀਗੀ। ਔਰ ਇਸੇ ਤਰ੍ਹਾਂ ਜਿਹੜਾ ਕਾਮ ਦੀ ਆਮ ਪ੍ਰਚਲਿਤ ਆ, ਜਿਹੜਾ ਪੱਛਮੀ ਪੰਜਾਬ ਆ, ਉਹਦੇ ਤੇ ਖਾਸ ਤੌਰ ਜਿਹੜੀ ਮੈਨਾ ਹੈਗੀ ਆ, ਇਹਦੇ ਬਾਰੇ ਵਿਸ਼ਵਾਸ ਸੀਗਾ ਜੇ ਆ ਕੇ ਉਹ ਕੋਠੇ ਤੇ ਬਨੇਰੇ ਤੇ ਬਹਿ ਕੇ ਉਹ ਬੋਲਦੀ ਸੀ ਤਾਂ ਇਹ ਸਮਝਿਆ ਜਾਂਦਾ ਸੀਗਾ ਕਿ ਉਹ ਸਾਡੇ ਘਰ ਕੋਈ ਪ੍ਰਾਹੁਣਾ ਆਉਣ ਵਾਲਾ। ਇਸ ਲਈ ਜਿਹੜਾ ਇੱਕ ਆਮ ਜਿਹੜੀ ਆ ਉਹ ਪ੍ਰਚਲਿਤ ਵੀ ਆ ਕਿ ਜਦੋਂ ਬੋਲਦੀ ਸੀ ਤਾਂ ਆਟਾ ਪੀਠਾ ਪਿਆ ਬਥੇਰਾ ਜਾਂ ਮਹਿਮਾਨ ਲਿਆ। ਤੇ ਆਮ ਜਿਹੜੀ ਸਿੰਘ ਦੇ ਰੂਪ ਵਿੱਚ ਪ੍ਰਚਲਿਤ ਸੀ ਗੱਲ ਕਿ ਉਹਨੂੰ ਸੋ ਕਹਿੰਦੇ ਸੀ ਤੂੰ ਕੋਈ ਫਿਕਰ ਨਾ ਕਰ, ਸਾਡੇ ਘਰ ਆਟਾ ਬਥੇਰਾ ਗੁੰਨਿਆ ਹੋਇਆ, ਤੂੰ ਮਹਿਮਾਨ ਲਿਆ, ਅਸੀਂ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ।
ਬਿਲਕੁਲ ਆ ਅਸੀਂ ਆਪੇ ਨਿਬੜ ਲਾਂਗੇ, ਸੇਵਾ ਕਰ।
ਮਤਲਬ ਇਸ ਤਰ੍ਹਾਂ ਜਿਹੜਾ ਇਹ ਜੁੜਿਆ ਹੋਇਆ ਸੀ ਉਹਦੇ ਨਾਲ ਪੱਖ ਜਿਹੜਾ
ਠੀਕ ਹੈ, ਠੀਕ ਹੈ।
ਜਿਹੜਾ। ਪਰ ਸਹਿਜੇ ਸਹਿਜੇ ਕੀ ਹੋਇਆ ਕਿ ਪੰਛੀਆਂ ਨਾਲ ਵੀ ਉਹਨਾਂ ਦੇ ਉਹ ਖੱਬੇ ਆ ਗਏ, ਸੱਜੇ ਆ ਗਏ, ਉਹ ਕਿੱਥੇ ਬੈਠ ਕੇ ਬੋਲੇ, ਇਹ ਵੀ ਜਿਹੜਾ ਇੱਕ ਸ਼ਗਨ ਅਪਸ਼ਗਨ ਦਾ ਰੂਪ ਧਾਰਨ ਕਰ ਗਿਆ। ਸ਼ੁਰੂ ਜਿਹੜਾ ਇਸ ਤੋਂ ਹੋਇਆ ਸੀਗਾ, ਪਰ ਸਹਿਜੇ ਸਹਿਜੇ ਜਿਹੜਾ ਉਹ ਇਸ ਤਰ੍ਹਾਂ ਨਾਲ ਇੱਕ ਵਹਿਮ ਭਰਮ ਦਾ ਰੂਪ ਧਾਰਨ ਕਰ ਗਿਆ ਕਿ ਇਹ ਸ਼ੁਭ ਆ, ਇਹ ਅਸ਼ੁਭ ਆ।
ਗੁਰਬਾਣੀ ਦੀ ਜੀਵਨ ਜੁਗਤ ਵਿੱਚ ਇਹਨਾਂ ਪੱਖਾਂ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਮਾਨਤਾ ਉਹ ਨਹੀਂ ਦਿੱਤੀ ਗਈ।
ਠੀਕ ਹੈ ਜੀ।
ਜਿਹੜੇ ਸ਼ਗਨ ਜਿਹੜੇ ਆ, ਸ਼ਗਨ ਦੇਖੋ ਕੇਵਲ ਇੱਥੋਂ ਤੱਕ ਸੀਮਿਤ ਨਹੀਂ, ਸਾਡੀ ਜ਼ਿੰਦਗੀ ਦੇ ਵਿੱਚ ਹਰ ਪਹਿਲੂ ਨਾਲ ਇਹਨਾਂ ਦਾ ਸੰਬੰਧ ਜਿਹੜਾ ਸਹਿਜ ਸਹਿਜ ਜੁੜਦਾ ਗਿਆ। ਇਸ ਲਈ ਅਸੀਂ ਦੇਖਦੇ ਹਾਂ ਕੋਈ ਸ਼ਗਨ ਜਿਹੜੇ ਆ ਉਹ ਪੰਛੀਆਂ ਨਾਲ ਹੀ ਨਹੀਂ, ਬਲਕਿ ਜਿਹੜੇ ਪਸ਼ੂ ਆ, ਪਸ਼ੂਆਂ ਨਾਲ ਵੀ ਸੰਬੰਧਿਤ ਆ। ਜਿਵੇਂ ਆਪਾਂ ਕੁੱਤੇ ਦੀ ਗੱਲ ਕੀਤੀ ਆ, ਕੁੱਤਾ ਜਿਹੜਾ ਉਹ ਜੰਮਦਾ ਜਿਹੜਾ ਉਹ ਵਾਹਨ ਉਹਨੂੰ ਮੰਨ ਲਿਆ ਗਿਆ ਔਰ ਸਮਝਿਆ ਗਿਆ ਵੀ ਇਹ ਬਦਰੂਹਾਂ ਨੂੰ, ਜਮਦੂਤਾਂ ਨੂੰ ਇਹ ਦੇਖ ਲੈਂਦਾ।
ਹਾਂਜੀ ਹਾਂਜੀ ਪਹਿਚਾਨ ਪਹਿਚਾਨ ਠੀਕ ਹੈ।
ਇਸ ਲਈ ਜਦੋਂ ਹਵਾਂਗਦਾ ਜਾਂ ਰੋਣਾ, ਇਹਨੂੰ ਬੜਾ ਅਸ਼ੁਭ ਸ਼ਗਨ ਮੰਨਿਆ ਗਿਆ।
ਰਾਈਟ,
ਇਹ ਜਿਹੜਾ ਸ਼ਗਨ ਆ ਚੰਗਾ ਸ਼ਗਨ ਨਹੀਂ, ਇਹ ਅਸ਼ੁਭ ਸ਼ਗਨ ਆ, ਕਿਉਂਕਿ ਇਹ ਜਿਹੜਾ ਇਹਨਾਂ ਦਾ ਹਵਾਂਕਣਾ ਰੋਣਾ ਇਹ ਮਾੜੀ ਘਟਨਾ ਦੀ ਸੂਚਨਾ ਦੇ ਰਹੇ ਆ। ਜੇ ਜਿਹੜੇ ਸਾਡੇ ਅਖਾਣ ਹੈਗੇ ਆ, ਅਖਾਣਾਂ ਵਿੱਚ ਜਿਹੜਾ ਜਦੋਂ ਵੀ ਇਹਨਾਂ ਗੱਲਾਂ ਦੀ ਚਰਚਾ ਹੋਈ ਹੋਈ ਆ, ਜਿਵੇਂ ਅਖਾਣਾ ਕਿ ਦਿਨ ਨਾ ਬੋਲੇ ਗਿੱਦੜੀ, ਰਾਤ ਨਾ ਬੋਲੇ ਕਾਂ, ਏਕੇ ਤਾਂ ਰਾਜਾ ਮਾਰੀਐ, ਏਕੇ ਤਾਂ ਉਜੜੇ ਗਰਾਂ। ਪਰ ਜੇਕਰ ਜਿਹੜੀ ਗਿੱਦੜੀ ਆ ਇਹ ਦਿਨੇ ਬੋਲਦੀ ਆ, ਤਾਂ ਫਿਰ ਜਾਂ ਜਿਹੜਾ ਕਾਂ ਹੈਗਾ ਇਹ ਰਾਤ ਨੂੰ ਬੋਲਦਾ, ਤਾਂ ਇਹ ਭਾਵ ਇਹ ਆ ਜਾਂ ਤਾਂ ਜਿਹੜਾ ਮੁਖੀ ਆ ਉਸ ਇਲਾਕੇ ਦਾ, ਸ਼ਹਿਰ ਦਾ ਜਾਂ ਪਿੰਡ ਦਾ, ਗਰਾਂ ਦਾ, ਜਾਂ ਉਹਦੀ ਮੌਤ ਹੋਊਗੀ ਜਾਂ ਫਿਰ ਜਿਹੜਾ ਉਹ ਪਿੰਡ ਆ ਉਹ ਉਜੜ ਜਾਊਗਾ। ਇਹ ਨਾਲ ਸਾਡੇ ਅਖਾਣ ਜਿਹੜੇ ਅਖਾਣਾਂ ਵਿੱਚ ਵੀ ਇਸ ਗੱਲ ਦੀ ਚਰਚਾ ਕੀਤੀ ਹੋਈ ਆ। ਜਿੱਦਾਂ ਹੋਰ ਇੱਕ ਦੇਖੀਏ ਕਿ ਰਾਤੀ ਬੋਲੇ ਕੁਕੜੀ ਤੇ ਦਿਨੇ ਬੋਲੇ ਸ਼ਰਗਾਲ ਗਿੱਦੜ, ਏਕੇ ਬਦਲੇ ਸਾਹਿਬੀ ਤੇ ਏਕੇ ਪੈਂਦਾ ਕਾਲ। ਇਹ ਅਖਾਣਾਂ ਵਿੱਚ ਵੀ ਇਹਨਾਂ ਗੱਲਾਂ ਦੀ ਚਰਚਾ ਜਿਹੜੀ ਆ, ਪਰ ਅਸੀਂ ਫਿਰ ਦੁਹਰਾ ਰਹੇ ਹਾਂ ਕਿ ਇਹਦਾ ਮਤਲਬ ਇਹ ਨਹੀਂ ਜੇ ਅਖਾਣਾਂ ਵਿੱਚ ਇਹਨਾਂ ਗੱਲਾਂ ਦੀ ਚਰਚਾ ਤਾਂ ਇਹਨਾਂ ਵਿੱਚ ਕੋਈ ਸੱਚਾਈ ਆ, ਐਸੀ ਨਹੀਂ।
ਗੱਲ ਆ ਠੀਕ।
ਆਪਾਂ ਇਹਨਾਂ ਪਹਿਲਾਂ ਗੱਲ ਕਰ ਆਏ ਹਾਂ ਕਿ ਹਾਂ ਕੁਝ ਗੱਲਾਂ ਜਿਹੜੀਆਂ ਉਹ ਜ਼ਰੂਰ ਇਹਨਾਂ ਨੂੰ ਮਹਿਸੂਸ ਹੁੰਦੀਆਂ, ਉਹ ਵੀ ਇਹ ਨਹੀਂ ਕਿ ਸਾਲ ਜਾਂ ਦੋ ਸਾਲ ਪਹਿਲਾਂ ਮਹਿਸੂਸ ਹੋਣ ਲੱਗ ਪੈਂਦੀਆਂ, ਬਲਕਿ ਜੇ ਕੋਈ ਇਹਨਾਂ ਦੇ ਕੋਲ ਸਾਡੇ ਨਾਲੋਂ ਜਿਹੜੀ ਆ ਉਹ ਦੇਖਣ ਦੀ, ਸੁਣਨ ਦੀ, ਮਹਿਸੂਸ ਕਰਨ ਦੀ ਸਮਰੱਥਾ ਕਿਤੇ ਜ਼ਿਆਦਾ ਵੱਧ ਆ। ਅਸੀਂ ਤਾਂ ਜੰਤਰਾਂ ਦੀ ਸਹਾਇਤਾ ਨਾਲ ਬਹੁਤ ਅੱਗੇ ਵਧੇ ਹਾਂ, ਪਰ ਉਂਝ ਨੰਗੀਆਂ ਅੱਖਾਂ ਨਾਲ ਵੇਖਿਆ ਸਾਨੂੰ ਉਹਨਾਂ ਦਿਖਾਈ ਨਹੀਂ ਦਿੰਦਾ, ਨਾ ਕੰਨਾਂ ਨਾਲ ਸੁਣਾਈ ਦਿੰਦਾ।
ਹੂੰ
ਪਰ ਇਹਨਾਂ ਨੂੰ ਜਿਹੜੀਆਂ ਕੁਦਰਤੀ ਜਿਹੜੀਆਂ ਉਹ ਜਿਹੜੀਆਂ ਦਾਤਾਂ ਆਖੀਏ ਮਿਲੀਆਂ ਹੋਈਆਂ ਕਿ ਇਹ ਕਰ ਸਕਦੇ, ਇਸ ਲਈ ਇਹ ਮਹਿਸੂਸ ਕਰ ਲੈਂਦੇ ਸੀਗੇ।
ਹਾਂਜੀ, ਉਹ
ਕੁਝ ਸ਼ਗਨ ਜਿਹੜੇ ਹੈਗੇ ਆ ਉਹ ਜਿਹੜੇ ਆ ਅਪਸ਼ਗਨ ਜਿਹੜੇ ਆ ਉਹ ਸਫ਼ਰ ਨਾਲ ਸੰਬੰਧਿਤ ਹੈਗੇ ਆ, ਮਤਲਬ ਇਹਨਾਂ ਦਾ ਵਿਸਤਾਰ ਹੁੰਦਾ ਗਿਆ ਕਿ ਦੇਖੋ ਇਸ ਲਈ ਜਦ ਮੂਰਤ ਕਢਾ ਕੇ ਲੋਕੀ ਆਮ ਤੁਰਦੇ ਸੀਗੇ, ਈਵਨ ਵਿਆਹ ਸ਼ਾਦੀਆਂ ਵੀ ਹੁਣ ਜਿਹੜਾ ਹਿੰਦੂ ਵੀਰਾਂ ਵਿੱਚ ਅੱਜ ਵੀ ਜਿਹੜਾ ਉਹ ਵਿਸ਼ਵਾਸ ਆ, ਈਵਨ ਹਿੰਦੂ ਵੀਰ ਹੀ ਨਹੀਂ ਬਲਕਿ ਬਹੁਤ ਸਾਰੇ ਸਿੱਖ ਵੀ ਜਿਹੜੇ ਆ ਉਹ ਇਹਨਾਂ ਗੱਲਾਂ 'ਚ ਵਿਸ਼ਵਾਸ ਕਰਦੇ ਆ।
ਮੂਰਤ ਹਾਂਜੀ, ਹਾਂ, ਨਵੇਂ ਨਵੇਂ ਘਰ ਵਿੱਚ ਜਾਣਾ, ਗ੍ਰਹਿ ਪ੍ਰਵੇਸ਼ ਕਰਨਾ, ਜਾਂ ਹੋਰ ਚੀਜ਼ਾਂ ਕਰਨੀਆਂ, ਇਹ ਸਾਰੇ ਸ਼ਗਨ ਅਪਸ਼ਗਨ ਦੇਖੇ ਜਾਂਦੇ ਆ।
ਜਾਂ ਬਿਲਕੁਲ ਜੇ ਦੇਖੇ ਜਾਂਦੇ ਜਿਹੜੇ ਆ, ਇਹ ਦੇਖੋ ਜਿਹੜੇ ਸਾਡੇ ਦੇਖੋ ਜਿਹੜੇ ਆਪਣੇ ਘਰਾਂ ਵਿੱਚ ਨਵੇਂ ਘਰ ਬਣਾਉਂਦੇ ਆ, ਤਾਂ ਉਹ ਜ਼ਰੂਰ ਕੋਈ ਜਿਹੜਾ ਉਹ ਕੋਈ ਜੁੱਤੀ ਟੰਗ ਦਿੰਦਾ, ਕੋਈ ਜਿਹੜਾ ਤੌੜੀ ਟੰਗ ਕੇ ਉਹਦੇ ਵਿੱਚੋਂ ਜੇਬ ਜਿਹੀ ਬਣਾ ਕੇ ਕੋਈ ਟਰੋਣ ਜੀ ਕਰਨ ਦਾ ਮਤਲਬ ਇਹੋ ਜਿਹਾ ਕਰ ਦਿੰਦੇ ਆ।
ਹਾਂਜੀ, ਮਿਰਚਾਂ ਮਿਰਚਾਂ ਟੰਗ ਦਿੰਦਾ, ਨਿੰਬੂ ਟੰਗ ਦਿੰਦਾ।
ਉਹ ਕੀ ਆ, ਇਹ ਸ਼ਗਨ ਅਪਸ਼ਗਨਾਂ ਦਾ ਹੀ ਰੂਪ ਆ। ਇਹ ਉਹਨਾਂ ਜਿਹੜਾ ਸਾਡਾ ਵਿਸ਼ਵਾਸ ਲੋਕਾਂ ਦਾ ਬਣਿਆ ਹੋਇਆ ਸੀਗਾ, ਵਿਸ਼ਵਾਸ ਕਹਿ ਲਓ, ਅੰਧ ਵਿਸ਼ਵਾਸ ਕਹਿ ਲਓ, ਸ਼ਗਨਾਂ ਅਪਸ਼ਗਨ ਬਾਰੇ, ਚੰਗੇ ਮਾੜੇ ਸ਼ਗਨਾਂ ਬਾਰੇ, ਲੱਛਣਾਂ ਬਾਰੇ, ਇਹ ਉਹਦਾ ਹੀ ਜਿਹੜਾ ਸਾਨੂੰ ਪ੍ਰਭਾਵ ਦੇਖਣ ਨੂੰ ਮਿਲ ਰਿਹਾ।
ਹੂੰ
ਤੋ ਸਫ਼ਰ ਸਮੇਂ ਜਿਹੜਾ ਸੀਗਾ ਇੱਕ ਜਿਹੜਾ ਸ਼ਗਨ ਅਪਸ਼ਗਨ ਇਹਦੇ ਨਾਲ ਜੁੜਿਆ ਹੋਇਆ ਸੀਗਾ ਕਿ ਜੇਕਰ ਕੋਈ ਚੀਜ਼ਾਂ ਚੰਗੋ ਮਿਲਣ ਤਾਂ ਸਮਝਿਆ ਜਾਂਦਾ ਸੀ ਕਿ ਸਫ਼ਰ ਚੰਗਾ ਰਹੂਗਾ, ਤੇ ਜੇ ਕੋਈ ਐਸੀ ਮਿਲਦੀਆਂ ਸੀਗੀਆਂ ਤਾਂ ਸਮਝਿਆ ਜਾਂਦਾ ਸੀ ਕਿ ਸਾਡਾ ਸਫ਼ਰ ਜਿਹੜਾ ਉਹ ਸਫ਼ਰ ਨੂੰ ਸਫਲਤਾ ਨਹੀਂ ਮਿਲੂਗੀ।
ਠੀਕ।
ਜਿਵੇਂ ਘਰੋਂ ਤੁਰਨ ਲੱਗੇ ਹਾਂ, ਜੇ ਮੰਨਿਆ ਜਾਂਦਾ ਸੀ ਕਿ ਜੇ ਕੋਈ ਇਸਤਰੀ ਆ ਜਾਂਦੀ ਹੈ, ਖਾਸ ਤੌਰ 'ਤੇ ਵਿਧਵਾ ਇਸਤਰੀ ਆ ਜਾਂਦੀ ਆ, ਤਾਂ ਸਮਝਿਆ ਜਾਂਦਾ ਸੀ ਕਿ ਸਾਡਾ ਕਾਰਜ ਨਹੀਂ ਬਣਨ ਲੱਗਾ, ਇਹ ਅਪਸ਼ਗਨ ਸਮਝਿਆ ਜਾਂਦਾ ਸੀਗਾ। ਹਾਂ, ਜੇ ਕੋਈ ਬ- ਜਿਹੜੀ ਔਰਤ ਜਿਹੜੀ ਆ ਉਹਦੇ ਗੋਦ ਵਿੱਚ ਬੱਚਾ, ਤਾਂ ਉਹ ਸਮਝਿਆ ਜਾਂਦਾ ਸੀ ਬੜਾ ਸ਼ੁਭ ਸ਼ਗਨ ਆ। ਜੇ ਵਿਧਵਾ ਔਰਤ ਮਿਲ ਗਈ ਤਾਂ ਅਪਸ਼ਗਨ ਆ। ਇਸੇ ਤਰ੍ਹਾਂ ਜਿਹੜਾ ਉਹ ਜਾਨਵਰਾਂ ਬਾਰੇ ਸੀਗਾ, ਜੋ ਖੱਬੇ ਪਾਸਿਓਂ ਆ ਗਿਆ ਤਾਂ ਉਹ ਕਿਸੇ ਨੂੰ ਸ਼ਗਨ ਮੰਨਿਆ ਗਿਆ, ਜੇ ਉਹ ਸੱਜੇ ਪਾਸੇ ਆ ਗਿਆ ਤਾਂ ਉਹਨੂੰ ਚੰਗਾ ਮਾੜਾ ਮੰਨਿਆ ਗਿਆ ਜਾਂ ਮਾੜਾ ਮੰਨਿਆ ਗਿਆ।
ਹਾਂ ਨਾ ਜੋ ਬਣਾਇਆ ਗਿਆ।
ਬਸ ਜਿਹੜਾ ਇਸ ਤਰ੍ਹਾਂ ਦੇ, ਇਸ ਤੋਂ ਇਲਾਵਾ ਜਿਹੜਾ ਉਹ ਦਿਸ਼ਾ ਸੂਲ ਕਹਿੰਦੇ, ਜਿਹੜਾ ਇੱਕ ਵਿਸ਼ੇਸ਼ ਦਿਸ਼ਾ ਵੱਲ ਯਾਤਰਾ ਕਰਨੀ ਆ, ਤਾਂ ਇਹਦੇ ਬਾਰੇ ਵੀ ਇਸ ਲਈ ਇਹ ਸ਼ੁਭ ਅਸ਼ੁਭ ਦੀ ਮਨੌਤ ਜਿਹੜੀ ਸੀ ਇਹ ਪ੍ਰਚਲਿਤ ਸੀ।
ਠੀਕ ਹੈ।
ਇਸ ਲਈ ਅਸੀਂ ਦੇਖਦੇ ਹਾਂ ਇਹ ਲਿਖਿਆ ਗਿਆ ਬਕਾਇਦਾ ਕਿ ਜਿਹੜਾ ਕੋਈ ਗ੍ਰੰਥ ਆ ਜਿਹੜਾ ਜਿਹਦੇ ਵਿੱਚ ਇਹਨਾਂ ਗੱਲਾਂ ਦੀ ਹੀ ਚਰਚਾ ਕਿ ਜਿਹੜੇ ਕਿਸ ਤਰ੍ਹਾਂ ਨਾਲ ਕਿਹੜਾ ਸ਼ਗਨ ਆ, ਕਿਹੜਾ ਅਪਸ਼ਗਨ ਆ, ਜੇ ਅਸੀਂ ਸਫਲ ਹੋਣਾ ਚਾਹੁੰਦੇ ਹਾਂ। ਜਿਹੜਾ ਵਾਸਤੂ ਸ਼ਾਸਤਰ ਉਹ ਕੀ ਆ, ਸਾਡੇ ਬਹੁਤ ਸਾਰੇ ਸਿੱਖ ਈਵਨ ਇਹਨਾਂ ਕੰਟਰੀਆਂ ਵਿੱਚ ਵੀ ਇਹ ਉਹ ਉਹਨਾਂ ਵਿੱਚ ਜਿਹੜਾ ਉਹ ਵਿਸ਼ਵਾਸ ਕਰਦੇ ਆ।
ਹੂੰ ਉਹੀ ਮੰਨ।
ਉਹ ਹੈਰਾਨਗੀ ਦੀ ਗੱਲ ਆ ਕਿ ਜਿਹੜੇ ਲੋਕ ਪੱਕੇ ਨਿਤਨੇਮੀ ਆ, ਕਈ ਪੱਕੇ ਨਿਤਨੇਮੀ ਹੋਣ ਦੇ ਬਾਵਜੂਦ ਵੀ ਉਹ ਇਹਨਾਂ ਸ਼ਗਨਾਂ ਅਪਸ਼ਗਨਾਂ ਵਿੱਚ ਜਿਹੜੇ ਆ ਉਹ ਬੁਰੀ ਤਰ੍ਹਾਂ ਫਸੇ ਹੋਏ ਆ। ਮੈਨੂੰ ਕਈ ਵਾਰਾਂ ਐਸੇ ਪਰਿਵਾਰਾਂ ਵਿੱਚ ਜਾਣ ਦਾ ਮੌਕਾ ਮਿਲਿਆ ਕਿ ਜਿਹੜੇ ਅਖੰਡ ਪਾਠ ਕਰਾਉਂਦੇ ਆ ਪਹਿਲਾਂ, ਕੋਈ ਮਤਲਬ ਬੱਚੇ ਦਾ ਕਾਰਜ ਆ, ਅਖੰਡ ਪਾਠ ਕਰਾ ਲੈਂਦੇ ਆ, ਧਾਰਮਿਕ ਉਹਨਾਂ ਦਾ ਅਕੀਦਾ ਬੜਾ ਪਰਪੱਕ ਆ, ਪਰ ਜੇ ਕਿ ਅਰਦਾਸ ਸਮੇਂ ਕਿਸੇ ਨੇ ਛਿੱਕ ਮਾਰ ਦਿੱਤੀ, ਉਹ ਬੜੇ ਉਦਾਸ ਹੋ ਜਾਂਦੇ ਆ।
ਹਾਂਜੀ।
ਉਸ ਸਮੇਂ ਸਾਡਾ ਜਿਹੜਾ ਉਹ ਕੀਤਾ ਕਰਾਇਆ ਜਿਹੜਾ ਖੂਹ 'ਚ ਪੈ ਗਿਆ, ਇਹ ਤਾਂ ਅਪਸ਼ਗਨ ਹੋ ਗਿਆ। ਤੁਸੀਂ ਦੇਖੋ ਹਾਸੋਹੀਣੀ ਗੱਲ ਆ ਕਿ ਅਸੀਂ ਸਾਡੇ ਕਾਰਜਾਂ ਕੋਈ ਛਿੱਕ ਮਾਰੇ ਤਾਂ ਅਸੀਂ ਜਿਹੜਾ ਸਮਝਦੇ ਅਪਸ਼ਗਨ ਹੋ ਗਿਆ।
ਹੂੰ
ਇਹਨਾਂ ਕੰਟਰੀਆਂ ਵੀ ਜਿਹੜਾ ਉਹ ਇਸ ਨੂੰ ਬਲੈਸ ਜੋ ਕਹਿੰਦੇ ਆ, ਸਾਡੇ ਜਿਹੜਾ ਉਹ ਫਿਕਰ ਪੈ ਜਾਂਦਾ ਵੀ ਹੁਣ ਕੀ ਬਣੂਗਾ।
ਬਲੈਸ।
ਹਾਂ, ਜੇ ਦੋ ਨਿਸ਼ਾਂ ਮਾਰ ਦੇਵੇ ਕੋਈ, ਫਿਰ ਕਹਿੰਦੇ ਦੋ ਨਿਸ਼ਾਂ ਠੀਕ ਆ, ਪਰ ਇੱਕ ਛਿੱਕ ਕਿਸੇ ਨੇ ਮਾਰ ਦਿੱਤੀ ਤੇ ਇਹ ਅਪਸ਼ਗਨ ਹੋ ਗਿਆ। ਤੋ ਭਾਈ ਸਾਹਿਬ ਭਾਈ ਗੁਰਦਾਸ ਨੇ ਜਿਹੜੀ ਗੁਰਮਤਿ ਦੀ ਰਹਿਣੀ ਦਾ ਜ਼ਿਕਰ ਕਰਦੇ ਇਸ ਲਈ ਉਹਨਾਂ ਬੜਾ ਸਪਸ਼ਟ ਰੂਪ ਵਿੱਚ ਆਖਿਆ ਆਇਆ ਗੁਰਬਾਣੀ ਦਾ ਜਿਹੜਾ ਸੱਚ ਆਏ ਇਹਨੂੰ ਦਰਸਾਉਂਦੇ ਆ, ਜ਼ਿਕਰ ਕਰਦੇ ਆ। ਭਾਈ ਸਾਹਿਬ ਜਿਹੜਾ ਉਹ ਲਿਖਦੇ ਆ ਕਿ ਜਿਹੜੇ ਗੁਰਸਿੱਖ ਆ, ਜਿਹਨਾਂ ਸੱਚਮੁੱਚ ਸਿੱਖੀ ਨੂੰ ਸਮਝਿਆ, ਇੱਥੇ ਨਾਮ ਤਰੀਕਾਂ ਦੀ ਗੱਲ ਨਹੀਂ ਕਰ ਰਹੇ, ਬਲਕਿ ਜਿਹਨਾਂ ਸੱਚਮੁੱਚ ਸਿੱਖੀ ਨੂੰ ਸਮਝਿਆ ਤਾਂ ਉਹਨਾਂ ਬਾਰੇ ਕਹਿੰਦੇ ਆ ਕਿ ਸੱਜਾ ਖੱਬਾ ਸੌਣ ਨਾ ਮਨ ਵਸਾਇਆ। ਸੌਣ ਤੋਂ ਇੱਥੇ ਬਹੁਤ ਸ਼ਗਨ, ਉਹਨਾਂ ਨੇ ਸੱਜੇ ਖੱਬੇ ਦੀ ਵਿਚਾਰ ਨਹੀਂ ਕੀਤੀ। ਨਾਰ ਪੁਰਖ ਨੂੰ ਵੇਖ ਨਾ ਪੈਰ ਹਟਾਇਆ। ਜੇ ਤੁਰਨ ਲੱਗੇ ਆ, ਜੋ ਵਿਧਵਾ ਅੱਗੇ ਆ ਗਈ, ਉਹਨਾਂ ਨੇ ਕੋਈ ਅਪਸ਼ਗਨ ਨਹੀਂ ਮੰਨਿਆ, ਜਾਂ ਕੋਈ ਨੰਗੇ ਤੋਂ ਮਿਲ ਗਿਆ ਅੱਗੇ ਉਹਨਾਂ ਨੇ ਅਪਸ਼ਗਨ ਮੰਨ ਕੇ ਕਦਮ ਪਿਛਾਂਹ ਨਹੀਂ ਹਟਾ ਲਿਆ, ਜਾਂ ਕੋਈ ਜਾਨਵਰ ਐਸਾ ਖੋਤਾ ਹਿੰਗ ਪਿਆ ਤਾਂ ਉਹਨਾਂ ਪੈਰ ਤਾਂ ਨਹੀਂ ਪਿਛਾਂਹ ਨਹੀਂ ਹਟਾਇਆ।
ਹੂੰ ਠੀਕ ਹੂੰ ਠੀਕ।
ਭਾਖ ਸੁਭਾਖ ਵਿਚਾਰ ਨਾ ਛਿੱਕ ਮਨਾਇਆ। ਇਹ ਭਾਈ ਗੁਰਦਾਸ ਦੇ ਬੋਲ ਆ ਕਿ ਨਾ ਜੀ ਉਹ ਕਿਸੇ ਦੇ ਬੋਲਣ ਨਾਲ, ਜਾਂ ਪੰਛੀ ਆ ਚਾਹੇ ਜਾਨਵਰ ਆ, ਉਹਨਾਂ ਦੇ ਬੋਲਣ ਨਾਲ, ਉਹਨਾਂ ਦੇ ਹਾਂਕਣ ਨਾਲ, ਉਹਨਾਂ ਦੇ ਰੋਣ ਨਾਲ ਉਹ ਇਹਨਾਂ ਗੱਲਾਂ ਦੀ ਵਿਚਾਰ ਨਹੀਂ ਕਰਦੇ ਕਿ ਇਹ ਸ਼ੁਭ ਸ਼ਗਨ ਆ ਜਾਂ ਇਹ ਅਪਸ਼ਗਨ ਆ।
ਕੋਈ ਵਿਚਾਰ ਨਹੀਂ। ਠੀਕ।
ਦੇਵੀ ਦੇਵ ਨਾ ਸੇਵ ਨਾ ਪੂਜ ਕਰਾਇਆ। ਫਿਰ ਕਹਿੰਦੇ ਭੰਬਲ ਪੂਸੇ ਖਾਏ ਨਾ ਮਨ ਭਰਮਾਇਆ। ਇਹ ਗੁਰਸਿੱਖਾਂ ਦੀ ਗੱਲ ਕਰ ਰਹੇ ਆ। ਗੁਰਸਿੱਖ ਸੱਚਾ ਖੇਤ ਬੀਜ ਫਲਾਇਆ।
ਹੂੰ
ਇਹਦੇ ਭਾਈ ਗੁਰਦਾਸ ਇੱਕ ਸਵਈਆ ਜਿਹੜਾ ਉਹ ਆਪਾਂ ਦਰਸ਼ਕਾਂ ਨਾਲ ਜਾਂ ਸਾਂਝਾ ਕਰ ਲਈਏ, ਭਾਵੇਂ ਕਈਆਂ ਨੇ ਗੁਰੂ ਸਾਹਿਬ ਨਾਲ ਵੀ ਉਹਦੀ ਸੰਬੰਧਿਤ ਕੀਤੀ ਹੋਈ ਸਾਖੀ, ਪਰ ਆਪਾਂ ਜੇ ਸਵਈਏ ਵਿੱਚੋਂ ਉਹ ਗੱਲ ਉਨੀ ਸਪਸ਼ਟ ਨਹੀਂ ਹੁੰਦੀ, ਪਰ ਆਪਾਂ ਸਮੁੱਚੇ ਰੂਪ ਵਿੱਚ ਗੱਲ ਕਰਦੇ ਹਾਂ ਕਿ ਭਾਈ ਸਾਹਿਬ ਕਹਿੰਦੇ ਆ ਕਿਸੇ ਸ਼ਰਧਾਲੂ ਨੇ, ਜਿਹੜਾ ਕਿ ਵੈਸ਼ਨੂੰ ਦਾ ਭਗਤ ਆ, ਉਹਨੇ ਕਿਸੇ ਤੀਰਥ ਯਾਤਰਾ ਤੇ ਜਾਣ ਲਈ ਤੋਂ ਪਹਿਲਾਂ ਉਹਨਾਂ ਨੇ ਮਹੂਰਤ ਕਢਵਾਇਆ। ਜਿਹੜੇ ਜੋਤਸ਼ੀ ਸੀ ਉਹਦੇ ਕੋਲ ਮਹੂਰਤ ਕਢਾਇਆ ਵੀ ਕਿਹੜਾ ਚੰਗਾ ਮਹੂਰਤ ਆ, ਸ਼ਗਨ ਆ ਕਿ ਮੈਂ ਯਾਤਰਾ ਪ੍ਰਾਰੰਭ ਕਰਾਂ।
ਹਾਂ, ਠੀਕ।
ਤਾਂ ਉਹਨਾਂ ਨੇ ਚੰਗੀ ਤਰ੍ਹਾਂ ਪੂਜਾ ਕਰਕੇ ਉਹਨਾਂ ਨੇ ਮਹੂਰਤ ਸੋਧਿਆ ਵੀ ਆਹ ਮਹੂਰਤ ਜਿਹੜਾ ਸ਼ੁਭ ਆ। ਜਦੋਂ ਉਹ ਸ਼ੁਭ ਮਹੂਰਤ ਤੇ ਉਹਨਾਂ ਯਾਤਰਾ ਪ੍ਰਾਰੰਭ ਕੀਤੀ ਤਾਂ ਘਰੋਂ ਬਾਹਰ ਨਿਕਲਿਆ ਹੀ ਸੀਗਾ ਕਿ ਖੋਤਾ ਜਿਹੜਾ ਸਾਹਮਣੇ ਆ ਗਿਆ, ਹਿੰਗ ਪਿਆ, ਹਿੰਗ ਪਿਆ ਜਦੋਂ ਜਿਹੜਾ ਉਹ ਵਾਪਸ ਮੁੜ ਆ ਗਿਆ, ਮੁੜ ਗਿਆ।
ਹੂੰ ਠੀਕ ਹੈ।
ਤੋ ਭਾਈ ਗੁਰਦਾਸ ਇੱਥੇ ਕਰਦੇ ਆ ਵੀ ਜਿਹਦਾ ਉਹਦੀ ਪੂਜਾ ਕੀਤੀ ਹੋਈ ਸੀ, ਗ੍ਰਹਿ ਮਨਾਏ, ਬੜੀ ਅਰਦਾਸਾਂ ਕੀਤੀਆਂ, ਪਾਠ ਪੂਜਾ ਕੀਤਾ, ਸ਼ੁਭ ਮਹੂਰਤ ਕਢਵਾਇਆ, ਉਹ ਸਾਰਾ ਇੱਕ ਖੋਤੇ ਨੇ ਆ ਕੇ ਉਹ ਮਿੱਟੀ ਮਿਲਾ ਦਿੱਤਾ। ਉਹਨਾਂ ਦਾ ਸਵਈਆ ਹੈਗਾ ਜਿਹੜਾ ਉਹਦੇ ਇੱਕ ਬਿਦ ਕਹਿੰਦੇ ਆ ਕਿ ਵੈਸ਼ਨੋ ਆਨੰਦ ਬ੍ਰਾਹਮਣ ਸਾਲ ਗ੍ਰਾਮ ਸੇਵਾ, ਗੀਤਾ ਭਾਗਵਤ ਸ਼ਰੋਤਾ ਇਕਾਕਈ ਕਹਾਵਈ। ਫਿਰ ਤੀਰਥ ਧਰਮ ਦੇ ਵਿੱਚ ਯਾਤਰਾ ਕੋ ਪੰਡਤ ਪੂਛ, ਕਰਤ ਗਵਨ ਸੋ ਮਹੂਰਤ ਸੁਧਾਵਈ। ਬਾਹਰ ਨਿਕਸ ਗਰਤਵ ਸੁਆਨ ਸਗਨ ਕੈ, ਸ਼ੰਕਾ ਉਪਾਰਜ ਕਾ ਬਹੁਰ ਘਰ ਆਵਈ।
ਪਤ ਬਰਤ ਗਹਿ ਰਹਿ ਸਕਤ ਨਾ ਏਕ ਟੇਕ, ਦੁਬਿਧਾ ਅਛਤ ਨਾ ਪਰਮ ਪਦ ਪਾਵੈ। ਭਾਈ ਸਾਹਿਬ ਕਹਿੰਦੇ ਕਿ ਜਿਹੜੇ ਇਹੋ ਜਿਹੇ ਵਹਿਮਾਂ ਭਰਮਾਂ 'ਚ ਪਏ ਹੋਏ ਆ ਕਿ ਇਸ ਕਰਨ ਆਇਆ ਸ਼ਗਨ ਹੋ ਗਿਆ, ਅਪਸ਼ਗਨ ਹੋ ਗਿਆ, ਤਾਂ ਅਸਲ 'ਚ ਉਹ ਬੰਦੇ ਕਦੀ ਵੀ ਜਿਹੜੇ ਆ ਉਹ ਅਧਿਆਤਮ ਦੇ ਸਿਖਰਾਂ ਨੂੰ ਸਿਖਰਤਾ ਨੂੰ ਨਹੀਂ ਛੂਹ ਸਕਦੇ। ਤੋ ਇਹ ਸਾਡੇ ਸਾਰਿਆਂ ਤੇ ਢੁਕਦਾ ਕਿ ਅਸੀਂ ਅਰਦਾਸ ਕਰਾਈ, ਪਾਠ ਕਰਾਇਆ, ਔਰ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਕਿ ਛਿੱਕ ਮਾਰ ਦਿੱਤੀ ਤਾਂ ਸਾਡਾ ਜਿਹੜਾ ਉਹ ਮੂਡ ਬੜਾ ਆਫ ਹੋ ਜਾਂਦਾ, ਕਈ ਪਰਿਵਾਰ ਜਿਹੜੇ ਨਾਰਾਜ਼ ਹੋ ਜਾਂਦੇ ਆ।
ਠੀਕ ਆ, ਹਾਂ
ਕਈ ਵਾਰ ਐਸਾ ਹੁੰਦਾ ਹਾਸੋਹੀਣੀ ਸਥਿਤੀ ਬਣ ਜਾਂਦੀ ਆ ਕਿ ਇੱਕ ਛਿੱਕ ਆਵੇ ਤੇ ਦੋ ਚੋਂ ਕਿ ਸ਼ੁਭ ਮੰਨੀਆਂ ਜਾਂਦੀਆਂ, ਉਹ ਕੋਈ ਉਹਨੂੰ ਉਕਸਾਉਂਦੇ ਆ ਕਿ ਦੋ ਮਾਰ, ਉਹ ਤੀਜੀ ਆ ਜਾਵੇ ਤੇ ਫਿਰ ਗੜਬੜ ਹੋ ਗਈ।
ਠੀਕ ਹੈ,
ਬਸ ਗੁਰਬਾਣੀ ਦੀ ਜੀਵਨ ਜੁਗਤ ਵਿੱਚ ਇਹਨਾਂ ਗੱਲਾਂ ਨੂੰ ਜਿਹੜੀ ਆ ਉਹ ਕੋਈ ਮਾਨਤਾ ਨਹੀਂ ਦਿੱਤੀ ਗਈ।
ਕੋਈ ਬਾਤ। ਇਹਦੇ ਚੋਂ ਹੀ ਅਸੀਂ ਕੱਢੀਏ ਕਿ ਕੀ ਸ਼ਗਨਾਂ ਦੀਆਂ ਕਿਸਮਾਂ ਵੀ ਹੁੰਦੀਆਂ,
ਜੀ। ਸ਼ਗਨਾਂ ਦੀ ਕਿਸਮਾਂ ਥੋੜ੍ਹਾ ਜਿਹਾ ਸੰਕੇਤ ਆਪਾਂ ਕੀਤਾ, ਜਾਂ ਜਿਹੜਾ ਕਾਫੀ ਕੁ ਜਿਹੜਾ ਉਹ ਆਪਾਂ ਪਹਿਲਾਂ ਸ਼ਬਦ ਕਰ ਦਿੱਤਾ ਕਿ ਕਈ ਜਿਹੜਾ ਗੱਲਾਂ ਸਫ਼ਰ ਨਾਲ ਸੰਬੰਧਿਤ ਆ, ਕਿ ਸ਼ੁਭ ਕਾਰਜ ਦੇ ਜਿਹੜਾ ਉਹਦੇ ਨਾਲ ਸੰਬੰਧਿਤ ਆ, ਈਵਨ ਜਿਹੜੇ ਆ ਮਰਨੇ ਪਰਨੇ ਨਾਲ ਵੀ ਬਹੁਤ ਕੁਝ ਜਿਹੜਾ ਉਹ ਜੁੜਿਆ ਹੋਇਆ, ਸਧਾਰਨ ਜਿਹੜਾ ਰੂਟੀਨ ਆ ਤੁਹਾਡਾ ਉਹਦੇ ਨਾਲ ਬਹੁਤ ਕੁਝ ਜੁੜਿਆ ਹੋਇਆ।
ਬਰੀਫਲੀ ਸੰਕੇਤ ਲਈ। ਹਾਂ, ਹੂੰ ਠੀਕ ਆ, ਠੀਕ,
ਤਾਂ ਗੱਲ ਕੀ ਕਿ ਅਸੀਂ ਹਰ ਥਾਂ ਜਿਹੜਾ ਉਹ ਅਸ਼ੁਭ ਅਸ਼ੁਭ ਜਿਹੜਾ ਉਹ ਗੱਲ, ਜੇ ਤੁਹਾਡੇ ਹੱਥੋਂ ਜਿਹੜਾ ਕੋਈ ਭਾਂਡਾ ਡਿੱਗ ਪਿਆ ਉਹ ਅਸ਼ੁਭ ਸ਼ਗਨ ਹੋ ਗਿਆ। ਯਾਤਰਾ ਇਸ ਲਈ ਤੁਸੀਂ ਦੇਖੋਗੇ ਕਿ ਪੁਰਾਣੇ ਬਜ਼ੁਰਗਾਂ ਜਿਹੜੇ ਜਿਹੜੇ ਉਹ ਜ਼ਰੂਰ ਜਾਣਦੇ ਹੋਣਗੇ, ਘਰੋਂ ਤੁਰਦਾ ਸੀਗਾ ਤੇ ਉਹਨੂੰ ਦਹੀਂ ਖਿਲਾਉਂਦੇ ਸੀਗੇ।
ਹੂੰ
ਈਵਨ ਵਿਆਹ ਤੋਂ ਜਦੋਂ ਵਿਆਹ ਜਿਹੜਾ ਵਿਆਹੁੰਦਰ ਬੱਚਾ ਉਹ ਤੁਰਦਾ ਤੇ ਉਹਨੂੰ ਜੰਜ ਤੋਂ ਪਹਿਲਾਂ ਉਹ ਦਹੀਂ ਖਿਲਾਇਆ ਜਾਂਦਾ ਸੀਗਾ, ਉਹ ਚੰਗਾ ਸ਼ਗਨ ਸਮਝਿਆ ਜਾਂਦਾ ਸੀਗਾ। ਕਈ ਵਾਰ ਖੁਦ ਸ਼ਗਨ ਕ੍ਰੀਏਟ ਕੀਤਾ ਜਾਂਦਾ ਸੀਗਾ ਤਾਂ ਕਿ ਵੀ ਜਿਹੜਾ ਉਹ ਮੰਗਲਮਈ ਕਾਰਜ ਵੀ ਕੋਈ ਵਿਗੜ ਨਾ ਪਵੇ।
ਕ੍ਰੀਏਟ,
ਕਿ ਜਿਵੇਂ ਜਦੋਂ ਕਿਸੇ ਕਾਰਜ ਤੁਰਨਾ ਤਾਂ ਜੇਕਰ ਕੋਈ ਐਸਾ ਨਹੀਂ ਤਾਂ ਕਿਸੇ ਆਪਣੇ ਘਰ ਦੇ ਪਰਿਵਾਰਕ ਮੈਂਬਰ ਨੂੰ ਭਾਂਡਾ ਭਾਂਡੇ 'ਚ ਪਾਣੀ ਭਰ ਕੇ ਅੱਗੇ ਖੜ੍ਹਾ ਕਰ ਦਿੱਤਾ ਜਾਂਦਾ ਸੀ, ਜਾਂ ਸਾਹਮਣੇ ਅੱਗੇ ਲੰਘਾਇਆ ਜਾਂਦਾ ਸੀਗਾ, ਜਾਂ ਜਿਹਦੇ ਕੁਛ ਬੱਚਾ ਉਹਨੂੰ ਕਿਹਾ ਜਾਂਦਾ ਤੂੰ ਅੱਗੇ ਆ ਕੇ ਅੱਗੇ ਵਿਹਲੇ ਨੂੰ ਸਾਹਮਣੇ ਲੰਘ, ਸਮਝ ਜਾਂਦਾ ਸੀ ਚੰਗਾ ਸ਼ਗਨ ਹੋ ਗਿਆ। ਤੋ ਇਹ ਖੁਦ ਜਿਹੜੇ ਕ੍ਰੀਏਟ ਕੀਤੇ ਜਾਂਦੇ ਸੀਗੇ।
ਠੀਕ ਆ।
ਤੋ ਗੁਰਬਾਣੀ ਵੀ ਜਿਹੜਾ ਇਸ ਪੱਖ ਨੂੰ ਜਿਹੜਾ ਬੜੇ ਸਪਸ਼ਟ ਰੂਪ ਵਿੱਚ ਸਾਨੂੰ ਜਿਹੜਾ
ਉਹ ਹਾਂ, ਉਹ ਉਸ ਦੇ 'ਚ ਅਸੀਂ ਦੋ ਕੁ ਮਿੰਟ ਵਿੱਚ ਉਹਨੂੰ ਕਰ ਲਈਏ ਕਿ ਪੇਜ ਚਾਰ ਸੌ ਇੱਕ ਤੇ ਪੰਜਵੇਂ ਪਾਤਸ਼ਾਹ ਦਾ ਸ਼ਬਦ ਆ, ਸ਼ਗਨ ਅਪਸ਼ਗਨ ਤਿਸ ਕੋ ਲਾਗਾ ਜਿਸ ਚੀਤ ਤਿਸ ਕੋ ਲਗੇ ਜਿਸ ਚੀਤ ਨਾ ਆਵੇ।
ਜੀ ਜਿਸ ਕੋ ਲੱਗੈ ਜਿਸ ਚੀਤ ਨਾ ਜੀ।
ਠੀਕ ਹੈ, ਉਸ ਤੋਂ ਅੱਗੇ ਹੈ, ਜਿਸ ਜਮ ਨੇੜ ਨਾ ਆਵੇ ਜੋ ਹਰ ਪ੍ਰਭ ਪਾਵੇ। ਸੋ ਇੱਥੇ ਜਿਹੜਾ ਸ਼ਗਨ ਅਪਸ਼ਗਨ ਹੈ ਜਿਹੜਾ ਯੂਜ਼ ਕੀਤਾ ਉਹਨਾਂ ਨੇ, ਦੋਨਾਂ ਚੀਜ਼ਾਂ ਨੂੰ ਕੀਤਾ ਜਿਹਦੇ ਮਨ ਵਿੱਚ ਨਹੀਂ ਵਸਿਆ ਰੱਬ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਦੋ ਮਿੰਟ ਤੁਸੀਂ ਕਰੀਏ ਫਿਰ ਸਮਾਪਤ।
ਉਦੋਂ ਕੋਈ ਵੀ ਜਿਹੜੀ ਪੰਕਤੀ ਜਦੋਂ ਜਿੱਥੋਂ ਲਈ ਹੁੰਦੀ ਆ ਪੂਰਾ ਸ਼ਬਦ ਪੜ੍ਹਿਆ ਤੇਰੇ ਗੱਲ ਜਿਹੜੀ ਸਪਸ਼ਟ ਹੁੰਦੀ ਆ।
ਹਾਂਜੀ,
ਪਰ ਇੱਥੇ ਆਪਾਂ ਇੰਨੀ ਬੇਨਤੀ ਕਰਾਂ ਕਿ ਗੁਰੂ ਸਾਹਿਬ ਇੱਥੇ ਗੱਲ ਬੜੀ ਸਪਸ਼ਟ ਕਰ ਰਹੇ ਆ ਕਿ ਜਿਹੜਾ ਬੰਦਾ ਸੱਚ ਨਾਲ ਨਹੀਂ ਜੁੜਿਆ ਹੋਇਆ, ਜਿਹਨੂੰ ਸੱਚ ਦਾ ਗਿਆਨ ਨਹੀਂ, ਜਿਹੜਾ ਅਗਿਆਨੀ ਆ, ਜਿਹਦਾ ਅਗਿਆਨਤਾ ਦਾ ਅੰਧੇਰਾ ਛਾਇਆ ਹੋਇਆ, ਤਾਂ ਉਹ ਜਿਹੜਾ ਮਨੁੱਖ ਆ ਉਹ ਕਈ ਤਰ੍ਹਾਂ ਦੇ ਵਹਿਮਾਂ ਭਰਮਾਂ ਦਾ ਸ਼ਿਕਾਰ ਹੋ ਜਾਂਦਾ। ਤੋ ਵਹਿਮ ਭਰਮ ਜਿਹੜਾ ਉਹ ਮਨੁੱਖ ਨੂੰ ਫਿਰ ਸ਼ਗਨ ਆਹ ਸ਼ਗਨ ਹੋ ਗਿਆ, ਅਪਸ਼ਗਨ ਹੋ ਗਿਆ, ਇਸ ਗੱਲ ਦਾ ਸੂਚਕ ਆ ਕਿ ਇਹਦੇ ਅੰਦਰ ਰੱਬ ਨਹੀਂ ਵਸਿਆ ਹੋਇਆ, ਰੱਬ ਨਾਲ ਨਹੀਂ ਜੁੜਿਆ ਹੋਇਆ।
ਬਹੁਤ
ਆਪਾਂ ਸਧਾਰਨ ਸ਼ਬਦਾਂ ਵਿੱਚ ਕਹਿ ਕਹਿ ਸਕਦੇ ਹਾਂ ਕਿ ਭਾਵੇਂ ਕੋਈ ਮਨੁੱਖ ਪੱਕਾ ਨਿਤਨੇਮੀ ਆ, ਬੜਾ ਪਾਠ ਕਰ ਰਿਹਾ, ਬੜਾ ਧਰਮ ਕਰਮ ਕਰ ਰਿਹਾ, ਪਰ ਜੇਕਰ ਉਹ ਸ਼ਗਨ ਅਪਸ਼ਗਨ ਦੇ ਵਹਿਮਾਂ ਭਰਮ ਵਿੱਚ ਪਿਆ ਹੋਇਆ, ਇਹਦਾ ਮਤਲਬ ਹੈ ਕਿ ਜੇ ਗੁਰਬਾਣੀ ਨਾਲ ਜੁੜਨਾ ਉਹਨੂੰ ਨਸੀਬ ਨਹੀਂ ਹੋਇਆ।
ਬਿਲਕੁਲ।
ਇਸੇ ਕਰਕੇ ਉਹ ਇਹਨਾਂ ਵਹਿਮਾਂ ਭਰਮਾਂ, ਚੰਗਾ ਸ਼ਗਨ ਆ, ਇਹ ਮਾੜਾ ਸ਼ਗਨ ਆ, ਇਹਨਾਂ ਚੱਕਰਾਂ ਵਿੱਚ ਪਿਆ ਹੋਇਆ। ਤੋ ਸੰਖੇਪ ਵਿੱਚ ਆਪਾਂ ਇਹਦੇ ਬਾਰੇ ਇਹ ਕਹਿ ਸਕਦੇ ਹਾਂ ਕਿ ਗੁਰਬਾਣੀ ਨੇ ਇਸ ਪੱਖ ਨੂੰ ਇਸ ਤਰ੍ਹਾਂ ਦਰਸਾਇਆ। ਗੁਰਬਾਣੀ ਦੀ ਇੱਕ ਵਿਸ਼ੇਸ਼ਤਾ ਦਾ ਜਿਹੜਾ ਇਹ ਪੱਖ ਆ ਕਿ ਗੁਰੂ ਸਾਹਿਬ ਨੇ ਲੋਕਾਂ ਦੇ ਮਨਾਂ ਵਿੱਚ ਲੋਕਾਂ ਦੀਆਂ ਮਨੌਤਾਂ ਹੈਗੀਆਂ ਜੋ ਪ੍ਰਚਲਿਤ ਆ, ਉਹਨੂੰ ਮਹਾਰਾਜ ਨੇ ਉਹਨਾਂ ਲੋਕਾਂ ਦੀ ਇਸ ਦੀ ਮਾਨਸਿਕ ਸਥਿਤੀ ਆ ਉਹਨੂੰ ਧਿਆਨ ਵੀ ਰੱਖਦਿਆਂ ਹੋਇਆਂ ਉਹਨਾਂ ਨੂੰ ਗੁਰਬਾਣੀ ਦਾ ਸੱਚ ਦ੍ਰਿੜ ਕਰਵਾਇਆ।
ਬਿਲਕੁਲ।
ਜਿਹਨੂੰ ਸੱਚ ਸਮਝਾ ਗਿਆ ਸੁਭਾਵਿਕ ਆ ਉਹ ਇਹਨਾਂ ਨੂੰ ਮੰਨੂਗਾ ਹੀ ਨਹੀਂ।
ਉਹ ਨਾਲ।
ਇਸ ਗੁਰੂ ਸਾਹਿਬ ਨੇ ਆਪਣੇ ਢੰਗ ਨਾਲ, ਕਿਉਂਕਿ ਗੁਰੂ ਸਾਹਿਬ ਇੱਕ ਸੱਚੇ ਵੈਦ ਆ, ਇੱਕ ਸੱਚੇ ਉਪਦੇਸ਼ਕ ਆ, ਤੇ ਉਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਜਿਹੜੀ ਗੱਲ ਜਿਹੜੀ ਆ ਉਹ ਆਖਿਆਂ ਵਧੇਰੇ ਕਾਰਗਰ ਹੋਊਗੀ ਔਰ ਉਹਨਾਂ ਦੇ ਦਿਲ ਦਿਮਾਗ ਵਿੱਚ ਨੂੰ ਜਿਹੜੀ ਛੂਹੂਗੀ, ਬੈਠੂਗੀ, ਇਸ ਲਈ ਉਹਨਾਂ ਨੇ ਉਹ ਢੰਗ ਵਰਤਿਆ। ਤੋ ਇਹ ਵੀ ਇੱਕ ਢੰਗ ਆ ਸਮਝਾਉਣ ਦਾ ਕਿ ਅਸਲ ਵਿੱਚ ਇਹ ਕੁਛ ਨਹੀਂ, ਇਹ ਸਾਡੇ ਜਿਹੜਾ ਮਾਨਸਿਕ ਜਿਹੜੀ ਸਾਡੀ ਕਮਜ਼ੋਰੀ ਆ, ਸਾਡੀ ਅਗਿਆਨਤਾ, ਬੇਸਮਝੀ ਆ, ਇਹ ਸ਼ਗਨ ਅਪਸ਼ਗਨ ਉਹਦਾ ਹੀ ਸੂਚਕ ਆ। ਜਦੋਂ ਅਸੀਂ ਜਿੰਨੇ ਵੀ ਅਸੀਂ ਇਸ ਨੂੰ ਟੁੱਟਾਂਗੇ, ਦੂਰ ਹੋਵਾਂਗੇ, ਓਨਾ ਹੀ ਜ਼ਿਆਦਾ ਅਸੀਂ ਇਹਨਾਂ ਸ਼ਗਨਾਂ ਅਪਸ਼ਗਨਾਂ ਦੇ ਚੱਕਰਾਂ ਵਿੱਚ ਪਏ ਰਵਾਂਗੇ।
Thank you very much ਜੀ। ਭਾਈ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਔਰ ਸਭ ਤੋਂ ਵੱਡੀ ਟੇਕ ਇਹ ਦੱਸੀ ਕਿ ਜੇ ਅਸੀਂ ਸੱਚ ਨਾਲ ਨਹੀਂ ਜੁੜਾਂਗੇ ਤਾਂ ਇਹ ਇੰਡੀਕੇਟਰ ਹੈ ਕਿ ਅਸੀਂ ਸ਼ਗਨ ਅਪਸ਼ਗਨ ਵਿੱਚ ਫਸੇ ਰਵਾਂਗੇ। ਇਹ ਸਭ ਤੋਂ ਇੰਪੋਰਟੈਂਟ ਹੈ। ਆਪਣੇ ਆਪ ਨੂੰ ਦੇਖੋ, ਜੇ ਅਸੀਂ ਕਿਸੇ ਵੀ ਸ਼ਗਨ ਜਾਂ ਅਪਸ਼ਗਨ ਵਿੱਚ ਬਲੀਵ ਕਰਨ ਲੱਗ ਪਏ ਹਾਂ, ਇਹਦਾ ਮਤਲਬ ਅਸੀਂ ਸੱਚ ਨਾਲ ਨਹੀਂ ਜੁੜੇ। ਇਹ ਬੜੀ ਕਲੀਅਰ ਟੇਕ ਹੈ ਅੱਜ ਦੀ ਵੀਡੀਓ ਦੇ ਵਿੱਚੋਂ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਸਰੋਤਿਆਂ ਦਾ ਧੰਨਵਾਦ ਜਿਹੜੇ ਦੇਖਦੇ ਆ, ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ ਤੇ ਅੱਗੇ ਪਾਸ ਔਨ ਕਰਦੇ ਆ। ਸੋ ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।